ਟੂਟੀਆਂ 'ਚ ਪਾਣੀ ਘੱਟ ਆਉਂਦਾ ਵਾ। ਬਿਜਲੀ ਦੀ ਸਮੱਸਿਆ ਲੁਧਿਆਣਾ ਸ਼ਹਿਰ 'ਚ ਬਹੁਤ ਵੱਡੀ ਸਮੱਸਿਆ ਵਾ ਕਿ ਜਿਹੜਾ ਕਿ ਟਰਾਂਸਫਾਰਮ ਝਮਾਕੇ ਮਾਰਦਾ ਵਾ ਔਰ ਸਰਕਾਰਾਂ ਨਹੀਂ ਸੁਣਦੀਆਂ। ਜੇ ਸਰਕਾਰਾਂ ਨਹੀਂ ਸੁਣਦੀਆਂ ਤੇ ਨੀਟੂ ਸ਼ਟਰਾਂ ਨੂੰ ਲੈ ਕੇ ਆਓ, ਸਾਰਿਆਂ ਨੂੰ ਸੁਣਵਾਏਗਾ। ਉਧਰ ਦੇਖੋ, ਸਰਦਾਰ ਸਾਹਿਬ ਵੀ ਦੇਖਦੇ ਪਏ ਜੀ।
ਕੀ ਬਾਤ ਹੈ ਜੀ, ਜ਼ੋਰਦਾਰ ਤਾਲੀਆਂ ਨੀਟੂ ਭਾਈ ਲਈ।
ਨੀਟੂ ਜੀ, ਕਿਹੜੀ ਜਗ੍ਹਾ ਤੇ ਖੜੇ ਹੋਏ ਹੋ ਇਸ ਟਾਈਮ? ਕਿਹੜੀ ਜਗ੍ਹਾ ਤੇ ਖੜੇ ਹੋ?
ਇਸ ਟਾਈਮ ਲੁਧਿਆਣਾ ਡੀਸੀ ਆਫਿਸ ਸਾਹਮਣੇ ਖੜੇ ਆ ਜੀ ਔਰ ਇੱਥੇ ਕਚਹਿਰੀ ਵੀ ਪੈਂਦੀ ਵਿੱਚ, ਇਹਨਾਂ ਦੇ ਸਾਹਮਣੇ ਖੜੇ ਆ। ਉਹ ਦੇਖੋ, ਉਧਰ ਦੇਖੋ, ਝੰਡੇ ਭਾਵੇਂ ਆਮ ਆਦਮੀ ਦੇ ਆ, ਜਿੱਤ ਸਾਡੀ ਪੱਕੀ ਹੈ ਜੀ। ਇਹ ਜਣਾ ਦੱਸ ਦਿੰਦੇ ਆ, ਝੰਡੇ ਭਾਵੇਂ ਉਹਨਾਂ ਨੇ ਕਾਂਗਰਸ ਦੇ ਲਾਇਆ, ਜਿੱਤ ਸਾਡੀ ਪੱਕੀ ਹੈ ਜੀ।
ਜਿੱਤ ਕਿਵੇਂ ਪੱਕੀ ਹੈ? ਕਿਵੇਂ ਪੱਕੀ ਕਿਵੇਂ ਕਰਦੇ ਹੋ?
ਆਹ ਦੇਖੋ ਲੋਕੀ ਉਧਰ ਦੇਖੋ, ਉਧਰ ਦੇਖੋ, ਉਧਰ ਕੈਮਰਾ ਮਾਰੇ,
ਦੁਬਾਰਾ ਇੱਕ ਵਾਰ ਜ਼ੋਰਦਾਰ।
ਉਧਰ ਮਾੜਾ ਕੈਮਰਾ ਮਾਰੇ ਭਾਜੀ, ਮਾੜਾ ਕੈਮਰਾ ਮਾਰੋ ਮਾੜਾ।
ਮੈਂ ਇੱਕ ਵਾਰ ਕਹੂੰਗਾ ਕਿ ਕੈਮਰਾਮੈਨ ਨੂੰ ਦਿਖਾਇਆ ਜਾਵੇ। ਨੀਟੂ ਜੀ, ਇਹ ਸਿਰਫ ਹੱਥ ਜਿਹੜੇ ਮਾਰੇ ਜਾ ਰਹੇ, ਲੋਕ ਪਿਆਰ ਦੇਣਗੇ, ਚੋਣਾਂ ਦੇ ਵਿੱਚ ਵੋਟ ਵੀ ਪਾਣਗੇ।
ਇਹ ਸਾਰਾ ਸੱਚਾ ਪਿਆਰ ਹੈ ਜੀ। ਉਹ ਦੇਖੋ, ਉਧਰ ਦੇਖੋ, ਉਧਰ ਦੇਖੋ, ਉਧਰ ਦੇਖੋ, ਲਲਕਾਰੇ ਵੱਜਦੇ ਕਿ ਨਹੀਂ? ਲਲਕਾਰੇ ਵੱਜ ਰਹੇ ਨਾ ਜੀ। ਉਧਰ ਦੇਖੋ ਜੀ, ਆਹ ਦੇਖੋ ਜੀ। ਧੰਨਵਾਦ ਜੀ, ਬੜੀ ਮਿਹਰਬਾਨੀ ਜੀ। ਓਕੇ ਜੀ, ਓਕੇ, ਧੰਨਵਾਦ ਜੀ, ਮਿਹਰਬਾਨੀ ਜੀ। ਮਾਨ ਸਾਹਿਬ ਜਿੰਦਾਬਾਦ, ਜਿੰਦਾਬਾਦ। ਦੇਖੋ ਜੀ, ਸਿੱਧੂ ਮੂਸੇ ਦਾ ਪਿੰਡ ਜ਼ਿੰਦਾਬਾਦ ਆ, ਜ਼ਿੰਦਾਬਾਦ ਆ। ਔਰ ਆਪਾਂ ਗੱਲ ਕਹਿਣਾ ਚਾਹੁੰਦੇ ਹਾਂ, ਲੋਕਤੰਤਰ ਹੈ ਇਹ, ਲੋਕਾਂ ਦੀਆਂ ਵੋਟਾਂ ਨੀਟੂ ਸ਼ਟਰਾਂ ਵਾਲੇ ਝੋਲੀ। ਵੋਟ ਫੋਰ
ਨੀਟੂ ਭਾਈ।
ਇਹ ਇੱਕ ਲਲਕਾਰਾ ਵਾ। ਇਹ ਸਰਕਾਰਾਂ ਅੱਜ ਆਵਾਜ਼ ਸੁਣਨਗੀਆਂ, ਇਹ ਸਰਕਾਰਾਂ ਅੱਜ ਆਵਾਜ਼ ਸੁਣਨਗੀਆਂ ਮੇਰੀਆਂ ਕਿ ਆ ਸੱਚਾਈਆਂ ਦੀ ਵੋਟਾਂ ਜਿੰਨੀਆਂ ਖੜੀਆਂ, ਸਾਰੀਆਂ ਹੱਕ ਸੱਚ ਦੀਆਂ ਵੋਟਾਂ ਪੈ ਰਹੀਆਂ ਵਾ। ਇੱਥੇ ਕੋਈ ਪੈਸਾ ਨਹੀਂ ਵੰਡਿਆ ਗਿਆ, ਕੋਈ ਦਾਰੂ ਨਹੀਂ ਵੰਡੀ ਗਈ, ਸਿਰਫ ਇਹ ਲੋਕਾਂ ਦਾ ਪਿਆਰ ਹੈ। ਔਰ ਲੋਕੀ ਧੰਨਵਾਦ ਲੋਕਾਂ ਦਾ ਮੈਂ ਕਰਦਾ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਜਿਹੜਾ ਲੋਕੀ ਵੋਟਾਂ ਪਾ ਰਹੇ ਆ ਜੀ।
ਸ਼ਟਰਾਂ ਦਾ ਕੰਮ ਖਤਮ ਹੋ ਗਿਆ ਜਿਹੜਾ ਚੋਣਾਂ ਦੇ ਵਿੱਚ ਆਣਾ ਪੈ ਗਿਆ?
ਦੇਖੋ ਜੀ, ਸ਼ਟਰਾਂ ਦਾ ਕੰਮ ਤੇ ਲੀਡਰਾਂ ਨੇ ਸਾਡਾ ਪਹਿਲਾਂ ਹੀ ਖੋਹ ਲਿਆ। ਇਹਨਾਂ ਨੇ ਕਾਰੋਬਾਰ ਕੋਈ ਨਹੀਂ ਲੈਣ ਦਿੱਤਾ। ਹਰ ਇੱਕ ਬੰਦਾ ਵਿਹਲਾ ਵਾ, ਕਾਰਪੈਂਟਰ, ਮਜ਼ਦੂਰ, ਮਿਸਤਰੀ, ਪਲੰਬਰ, ਰਾਜਗੀਰੀ, ਤਰਖਾਨ, ਸਾਰੇ ਇਹਨਾਂ ਨੇ ਵਿਹਲੇ ਕਰ ਦਿੱਤੇ ਆ। ਹੁਣ ਆਪਾਂ ਉਹ ਕੰਮ ਤੇ ਲਾਉਣੇ। ਉਧਰ ਦੇਖੋ ਮਾੜਾ, ਉਧਰ ਮਾੜਾ ਕੈਮਰਾ ਘੁਮਾਓ, ਘੁਮਾਓ ਕੈਮਰਾ ਜਲਦੀ ਸਰ।
ਨੀਟੂ ਭਾਈ, ਨੀਟੂ ਭਾਈ।
ਦੇਖੋ ਜੀ, ਤੁਹਾਡੇ ਸਾਹਮਣੇ ਪਿਆਰ, ਇੰਨਾ ਪਿਆਰ ਸ਼ਾਇਦ ਮੇਰਾ ਖਿਆਲ ਆ ਬਈ ਪ੍ਰਧਾਨ ਮੰਤਰੀ ਸਾਡੇ ਨਰਿੰਦਰ ਮੋਦੀ ਸਾਹਿਬ ਨੂੰ ਨਹੀਂ ਮਿਲਦਾ, ਜਿੰਨਾ ਜਨਤਾ ਮੈਨੂੰ ਪਿਆਰ ਦੇ ਰਹੀ ਆ ਤੇ ਵੋਟ ਦੇ ਰਹੀ ਆ ਤੇ ਸਪੋਰਟ ਕਰ ਰਹੀ ਆ। ਮੈਂ ਕਹਿੰਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਵੀ ਫੇਲ ਆ ਸਾਡੇ ਸਾਹਮਣੇ।
ਨੀਟੂ ਜੀ, ਜਿਹੜੀ ਟੋਪੀ ਪਹਿਲਾਂ ਪਾਈ ਹੋਈ ਸੀ ਤੁਸੀਂ, ਨੰਬਰ ਦਿਖਾਉਂਦੇ ਸੀ, ਇੱਕ ਸ਼ਰਟ ਪਾਈ ਹੋਈ ਸੀ, ਟੀ-ਸ਼ਰਟ ਲੱਕੀ ਦੱਸਦੇ ਸੀ, ਉਹ ਹੁਣ ਲੱਕੀ ਸ਼ਰਟ ਕਿੱਥੇ ਹੈ?
ਮੈਂ ਕਿਹਾ ਹੁਣ ਇੱਕ ਮੈਨੂੰ ਕਿ ਗਰਮੀ ਬਹੁਤ ਲੱਗਦੀ ਸੀ ਜੀ, ਉਹ ਗਰਮੀ ਨਾਲ ਮੈਂ ਬਿਮਾਰ ਹੋ ਗਿਆ ਤਾਂ ਪ੍ਰਚਾਰ ਨਹੀਂ ਹੋ ਸਕਿਆ।
ਟੋਪੀ ਕਿੱਥੇ ਹੈ?
ਹੁਣ ਹਲਕਾ ਕੁੜਤਾ ਪਾਇਆ ਇਸ ਕਰਕੇ ਵੀ ਗਰਮੀ ਬਹੁਤ ਹੈ, ਕਿਉਂਕਿ ਅਸੀਂ ਕਿਹੜਾ ਨਾਲ ਏਸੀ ਗੱਡੀਆਂ ਲਈ ਫਿਰਦੇ ਆ, ਨਾ ਸਾਡੇ ਤੋਂ ਇੰਨੇ ਪੈਸੇ ਆ, ਕਿਉਂਕਿ ਜਿਨ੍ਹਾਂ ਤੋਂ ਜ਼ਿਆਦਾ ਪੈਸੇ ਆ ਹੁਣ ਉਹਨਾਂ ਦੇ ਮੂੰਹ ਤੋੜਨ ਵਾਸਤੇ ਨੀਟੂ ਸ਼ਟਰਾਂ ਵਾਲਾ ਆ ਗਿਆ ਵਾ ਤੇ ਵੋਟ ਸਾਰੀ ਨੀਟੂ ਸ਼ਟਰਾਂ ਨੂੰ ਜਾਏਗੀ ਤੇ ਐਤਕੀ ਵੱਡੀਆਂ ਵੱਡੀਆਂ ਸਰਕਾਰਾਂ ਹਿੱਲ ਕੇ ਦਿਖਾਣਗੀਆਂ ਕਿ ਮੋਦੀ ਸਰਕਾਰ ਵੀ ਹਿੱਲ ਜਾਏਗੀ, ਕਿਉਂਕਿ ਐਤਕੀ ਇੱਥੇ ਖੜਾ ਕੌਣ ਆ? Neetu Shatran Wala।
ਨੀਟੂ ਜੀ, ਸ਼ੁਰੂਆਤ ਕਿਵੇਂ ਹੋਈ ਸੀ ਚੋਣਾਂ ਦੇ ਵਿੱਚ?
ਉਧਰ ਦੇਖੋ ਸ਼ੁਰੂਆਤ ਉਧਰ ਭਾਈ, ਮਾੜਾ ਮਾਰੋ ਕੈਮਰਾ, ਉਹ ਦੇਖੋ, ਉਹ ਦੇਖੋ ਸਾਰੇ ਪਾਸੇ।
ਸਾਰੀ ਸਟੋਰੀਆਂ ਬਣਾ ਕੇ ਪਾ ਰਹੇ।
ਚੋਣਾਂ ਦੇ ਵਿੱਚ ਕਿੰਨੀ ਵਾਰ ਖੜੇ ਹੋਏ ਹੋ ਤੁਸੀਂ? ਕਿੰਨੀਆਂ?
ਚੋਣਾਂ ਵਿੱਚ ਮੈਂ 9 ਵਾਰੀ ਖੜਾ ਆਇਆ, 10ਵੀਂ ਵਾਰੀ ਜਿੱਤ ਕੇ ਦਿਖਾਊਂਗਾ। ਆਜੋ ਆਜੋ ਭਾਈ ਆਜੋ, ਉੱਤੇ ਆਓ।
10ਵੀਂ ਵਾਰੀ ਜਿੱਤ ਕੇ ਦਿਖਾਓਗੇ। 9 ਵਾਰ ਹਾਰ ਦਾ ਕਾਰਨ ਕੀ ਰਿਹਾ?
ਹਾਂਜੀ, ਹਾਰ ਦਾ ਕਾਰਨ ਕਿ ਲੀਡਰ ਪੈਸੇ ਵੰਡ ਦਿੰਦੇ ਜ਼ਿਆਦਾ ਤੇ ਸਾਡੇ ਤੋਂ ਪੈਸੇ ਹੈ ਨਹੀਂਗੇ, ਤੇ ਸਾਡੇ ਤੋਂ ਸਿਰਫ ਪਿਆਰ ਆ ਜਾਂ ਹੌਸਲਾ ਵਾ, ਉਹ ਆਪਾਂ ਆਪਣਾ ਦੇ ਰਹੇ ਆ ਪਿਆਰ, ਜਨਤਾ ਨੂੰ ਪਿਆਰ ਦੇ ਰਹੇ ਆ, ਵੱਧ ਸਪੋਰਟ ਕਰ ਰਹੇ ਆ। ਪੂਰੀ ਦੇਖੋ ਲਾਈਨ ਪੂਰੀ ਲੱਗੀ ਹੋਈ ਹੈ ਜੀ, ਪੂਰੀ ਤਹਿ ਤੱਕ ਸ਼ੁਕਰਗੁਜ਼ਾਰ ਹੈ ਜੀ ਇਹਨਾਂ ਸਾਰਿਆਂ ਭਰਾਵਾਂ ਦੇ। ਉਹ ਸਾਰੇ ਵੀਡੀਓ ਬਣਾ ਬਣਾ ਕੇ ਜਾ ਰਹੇ ਜੀ। ਇੱਥੋਂ ਦੇਖੋ ਤੁਹਾਡੇ ਸਾਹਮਣੇ ਲਾਈਵ ਚੱਲ ਰਿਹਾ ਔਰ ਲੋਕੀ ਲਾਈਵ ਚੱਲ ਰਹੇ, ਲਾਈਵ ਕਰ ਰਹੇ, ਕੋਈ ਕਿਸੇ ਦਾ ਡਰ ਨਹੀਂ। ਉਹ ਦੇਖੋ, ਉਹ ਦੇਖੋ ਸਾਹਮਣੇ ਦੇਖੋ ਜੀ, ਪੂਰਾ ਇਹ ਪਿਆਰ ਆ, ਇਹ ਵੋਟ ਐਤਕੀ ਮੇਰੀ ਝੋਲੀ ਦੇ ਵਿੱਚ ਪੱਕੀ ਆ ਜੀ। ਇਹ ਇਹਨਾਂ ਦਾ ਪਿਆਰ ਸੱਚਾ ਪਿਆਰ ਆ ਜੀ।
ਇਹ ਕਿਧਰੇ ਵੀਡੀਓਜ਼ ਹੀ ਤਾਂ ਨਹੀਂ ਰਹਿ ਜਾਣਗੀਆਂ, ਵੋਟਾਂ ਦੇ ਵਿੱਚ ਤਬਦੀਲ ਹੋਣਗੀਆਂ?
ਇਹ ਸਾਰੀਆਂ ਵੋਟਾਂ ਹੀ ਆ ਜੀ, ਸਾਰੀਆਂ ਵੋਟਾਂ ਹੀ ਆ ਜੀ। ਇਹ ਜਿੱਤ ਪੱਕੀ ਹੋ ਗਈ ਹੈ ਜੀ ਅੱਜ। ਵੱਡੀਆਂ ਵੱਡੀਆਂ ਸਰਕਾਰਾਂ ਸੁਣ ਲਓ, ਪਾਰਟੀਆਂ ਸੁਣ ਲਓ, ਤੁਹਾਡੇ ਝੰਡੇ ਡੰਡੇ ਇੱਥੇ ਲੱਗੇ ਰਹਿ ਜਾਣੇ ਆ, ਕਿਉਂਕਿ ਲੋਕਾਂ ਦਾ ਹੱਥ ਫੋਨ ਹੈ ਔਰ ਲੋਕ ਜਿਨ੍ਹਾਂ ਹੱਥ ਫੋਨ ਹੈ ਉਹਨਾਂ ਨੇ ਫੋਨ ਵਿੱਚ ਹੀ ਦੇਖਣਾ ਕਿਹੜਾ ਕਿਹੜਾ ਬੰਦਾ ਹੈਗਾ ਵਾ। ਔਰ Neetu Shatran Wala, ਉਹ ਦੇਖੋ, ਉਧਰ ਦੇਖੋ, ਸਰਦਾਰ ਸਾਹਿਬ ਜਿੰਦਾਬਾਦ, ਸਰਦਾਰ ਸਾਹਿਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧੰਨਵਾਦ ਜੀ ਸਰਦਾਰ ਸਾਹਿਬ ਜਿੰਦਾਬਾਦ
ਨੀਟੂ ਭਾਜੀ ਲਈ ਤਾੜੀਆਂ।
ਨੀਟੂ ਜੀ, ਮੈਂ ਇੱਕ ਗੱਲ ਪੁੱਛਣਾ ਚਾਹੂੰਗਾ, ਵਿਧਾਨ ਸਭਾ ਹਲਕੇ ਕਿੰਨੇ ਨੇ ਲੁਧਿਆਣਾ ਸ਼ਹਿਰ ਦੇ ਵਿੱਚ?
ਜੀ। ਇਹ ਨਹੀਂ, ਇਹ ਛੱਡੋ, ਜਿੱਤ ਹਾਰ ਦਾ ਫੈਸਲਾ ਸੁਣੋ, ਬਸ ਜਿੱਤ ਗਏ, ਨੀਟੂ ਸ਼ਟਰਾਂ ਵਾਲਾ ਜਿੱਤ ਗਿਆ।
ਕਿਹੜੀਆਂ ਚੋਣਾਂ ਕਿਹੜੀਆਂ ਲੜ ਰਹੇ ਨੀਟੂ ਜੀ? ਚੋਣਾਂ ਕਿਹੜੀਆਂ ਲੜ ਰਹੇ ਹੋ ਇਸ ਵਾਰ? ਰਾਜ ਸਭਾ ਦੀਆਂ ਚੋਣਾਂ ਨੇ, ਲੋਕ ਸਭਾ ਦੀਆਂ ਨੇ, ਵਿਧਾਨ ਸਭਾ ਦੀਆਂ, ਕਿਹੜੀਆਂ ਨੇ?
ਇਹ ਦੇਖੋ, ਇਹ ਵਿਧਾਨ ਸਭਾ ਦੀਆਂ।
ਇਹ ਵਿਧਾਨ ਸਭਾ ਦੀਆਂ ਚੋਣਾਂ ਨੇ।
ਹਾਂਜੀ,
ਹਲਕਾ ਪੱਛਮੀ ਦੀ ਹੱਦ ਕਿੱਥੋਂ ਸ਼ੁਰੂ ਹੁੰਦੀ ਹੈ ਤੇ ਕਿੱਥੇ ਮੁੱਕਦੀ ਹੈ?
ਇਹ ਲੋਕਾਂ ਨੂੰ ਪਤਾ ਵਾ ਜਿਨ੍ਹਾਂ ਨੇ ਵੋਟਾਂ ਪਾਣੀਆਂ, ਇਹ ਉਹਨਾਂ ਨੇ ਆਪ ਹੀ ਦੱਸ ਦੇਣਾ ਸਾਨੂੰ, ਇੱਥੋਂ ਖਤਮ ਹੁੰਦੀ ਹੈ ਤੇ ਸ਼ੁਰੂ ਹੁੰਦੀ ਹੈ ਜੀ।
ਤੇ ਵੋਟਾਂ ਕਿੰਨੀਆਂ ਨੇ
ਵੋਟਾਂ 1,63,000 ਵੋਟ।
ਤੇ ਕਿੰਨੇ ਲੋਕਾਂ ਨੂੰ ਤੁਸੀਂ ਮਿਲ ਚੁੱਕੇ ਹੋ?
ਇਹ ਮੈਂ 50,000 ਲੋਕਾਂ ਨੂੰ ਮਿਲਿਆ ਜੀ ਬਸ, ਉਸ ਤੋਂ ਵੱਧ ਲੋਕਾਂ ਨੂੰ ਨਹੀਂ ਮਿਲ ਸਕਦਾ, ਟਾਈਮ ਬਹੁਤ ਘੱਟ ਆ ਜੀ।
ਟਾਈਮ ਘੱਟ ਹੈ।
ਟਾਈਮ ਸਰਕਾਰ ਹੀ ਦੇ ਰਹੀ ਸਾਨੂੰ, ਬਾਕੀ ਸਾਡੇ ਕੋਲ ਤਾਂ ਟਾਈਮ ਖੁੱਲ੍ਹਾ ਹੀ ਆ, ਅਸੀਂ ਤਾਂ ਵਿਹਲੇ ਹੀ ਆ।
ਤੇ ਟੱਕਰ ਕਿਹੜੀ ਪਾਰਟੀ ਦੇ ਨਾਲ ਮੰਨਦੇ ਹੋ?
ਟੱਕਰ ਸਾਰਿਆਂ ਨਾਲ ਆ। ਇਹ 13 ਜਣੇ ਇੱਕ ਪਾਸੇ, Neetu Shatran Wala ਇਕੱਲਾ ਕਾਫੀ ਆ।
ਕਿੰਨੇ ਉਮੀਦਵਾਰ ਕਿੰਨੇ ਖੜੇ ਹੋਏ ਨੇ ਇਸ ਵਾਰ ਤੁਹਾਡੇ ਮੁਕਾਬਲੇ ਦੇ ਵਿੱਚ?
14 ਬੰਦੇ ਖੜੇ ਹੋਏ ਆ, ਨੀਟੂ 14ਵਾਂ ਬੰਦਾ ਵਾ, 13 ਬੰਦੇ ਆ। ਇਹ ਇਹਨਾਂ ਦੇ 13 13 ਹੀ ਆ ਬਸ, ਬਾਕੀ ਪਰਮਾਤਮਾ ਰੱਬ ਜਾਣੇ ਕੀ ਹੋਊਗਾ।
13 ਬੰਦੇ ਨੇ।
ਕਹਿੰਦੇ ਆ ਨਾ, ਕੀ ਬਣ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਇਹ 13 ਜਾਣੇ ਇੱਕ ਪਾਸੇ ਖੜੇ ਹੋ ਕੇ ਜ਼ੋਰ ਲਾ ਰਹੇ ਆ ਔਰ ਇਹਨਾਂ ਦੇ ਵਿੱਚ ਖੈਰ ਇਹਨਾਂ ਦੇ ਹੱਥ ਹਾਰ ਹੀ ਆਉਣੀ ਹੈ, ਜਿੱਤ ਇਹਨਾਂ ਦੇ ਹੱਥ ਕਦੀ ਨਹੀਂ ਆਉਣੀ। ਹੁਣ ਇਹ ਸੋਚ
ਲੁਧਿਆਣਾ ਸ਼ਹਿਰ ਦੇ ਵਿੱਚ ਚਾਰ ਸਿਆਸੀ ਪਾਰਟੀਆਂ ਜਿਨ੍ਹਾਂ ਨੇ ਰੋਡ ਸ਼ੋਅ ਕੱਢੇ ਜਾ ਰਹੇ ਆ, ਹਜ਼ਾਰਾਂ ਬੰਦੇ ਉਹਨਾਂ ਦੇ ਰੋਡ ਸ਼ੋਅ ਦੇ ਵਿੱਚ ਮੌਜੂਦ ਰਹਿ ਰਹੇ ਨੇ।
ਹਾਰ ਜਾਣੀਆਂ, ਹਾਰ ਜਾਣੇ
ਨੀਟੂ ਜੀ, ਤੁਹਾਡੇ ਨਾਲ ਕਿੰਨੇ ਬੰਦੇ ਨੇ?
ਹਜ਼ਾਰ, ਉਹ ਹਜ਼ਾਰਾਂ ਉਹ ਇੱਥੋਂ ਨਹੀਂ ਮੰਗਾਏ ਗਏ, ਕੋਈ ਬਰਨਾਲੇ, ਬਠਿੰਡੇ, ਲੁਧਿਆਣਾ, ਮੁਕਤਸਰ, ਮੋਗਾ, ਇੱਥੋਂ ਬੰਦੇ ਬੁਲਾਏ ਗਏ। ਲੁਧਿਆਣੇ ਦਾ ਬੰਦਾ ਹੀ ਕੋਈ ਨਹੀਂਗਾ, ਲੁਧਿਆਣੇ ਦਾ ਕੋਈ ਵੋਟਰ ਵੀ ਸਪੋਰਟਰ ਵੀ ਹੈ ਨਹੀਂਗਾ। ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਦੇਖੋ ਸਰਦਾਰ ਸਾਹਿਬ ਸਾਹਮਣੇ ਖੜੇ, ਉਹ ਗੱਡੀ ਵਿਚਾਰਾ ਰੋਕ ਲਈ ਮੇਰੇ ਸਾਹਮਣੇ। ਉਹ ਦੇਖੋ ਕੈਮਰਾ ਮਾਰਿਆ ਜਾਏ, ਉਹ ਦੇਖੋ ਜੀ।
ਰੋਕੇ ਜਾ ਰਹੇ ਨੇ ਜੀ।
ਨੀਟੂ ਜੀ,
ਜਾ ਰਹੇ ਨੇ ਨਾਲੇ ਬਹੁਤ
ਇਹ ਸਾਨੂੰ ਦਾ ਪਿਆਰ ਹੈ ਜੀ ਤੇ ਆਪਾਂ ਅੱਜ ਖੜੇ ਇਹਨਾਂ ਦਾ ਪਿਆਰ ਲੈਣ ਵਾਸਤੇ।
ਤੁਸੀਂ ਦਾਰੂ ਭੁੱਕੀ ਨਹੀਂ, ਤੁਸੀਂ ਹਾਸੇ ਵੰਡਦੇ ਹੋ।
ਉਹ ਦੇਖੋ, ਉਹ ਦੇਖੋ ਸਾਹਮਣੇ, ਉਹ ਦੇਖੋ ਸਾਹਮਣੇ।
ਕਿੰਨੀ ਤਰੀਕ ਨੂੰ ਚੋਣਾਂ, ਕਿੰਨੀ ਤਰੀਕ ਨੂੰ ਹੋਣ ਜਾ ਰਹੀਆਂ ਨੇ?
ਚੋਣਾਂ 9 ਤੋਂ 19 ਤਰੀਕ ਨੂੰ ਹੋਣ ਜਾ ਰਹੀਆਂ ਔਰ ਰਿਜ਼ਲਟ ਬਹੁਤ ਵਧੀਆ ਵਾ। ਮੇਰੇ ਰਿਜ਼ਲਟ 23 ਤਰੀਕ ਨੂੰ ਆਏਗਾ ਔਰ ਮੇਰਾ ਨੰਬਰ ਵੀ 9 ਆ ਤੇ ਸ਼ਟਰ ਚੋ ਨਿਸ਼ਾਨ ਆ।
ਰਿਜ਼ਲਟ ਕਦੋਂ ਆਏਗਾ?
ਇੱਕ ਇੱਕ ਵੋਟ ਸ਼ਟਰ ਤੇ ਝੋਲੀ 'ਚ ਪਾ ਕੇ ਕਾਮਯਾਬ ਕਰੋ ਜੀ। ਬਹੁਤ ਬਹੁਤ ਧੰਨਵਾਦ ਹੋਗਾ ਤੁਹਾਡਾ ਜੀ। ਉਧਰ ਦੇਖੋ, ਉਧਰ ਦੇਖੋ, ਕੀ ਬਾਤ ਹੈ, ਕੀ ਬਾਤ।
ਪ੍ਰਚਾਰ ਕਦੋਂ ਤੱਕ ਕਰੋਗੇ ਨੀਟੂ ਜੀ? ਲੋਕ ਤਾਂ ਤੁਹਾਨੂੰ ਹੱਥ ਮਾਰ ਮਾਰ ਕੇ ਜਾ ਰਹੇ ਨੇ, ਸਭ ਤੁਹਾਨੂੰ ਬੁਲਾ ਕੇ ਜਾ ਰਹੇ ਨੇ।
ਸਲੂਟ ਆ ਜੀ, ਸਲੂਟ ਆ ਜੀ ਇਹਨਾਂ ਦੇ ਪਿਆਰ ਨੂੰ ਸਲੂਟ ਆ, ਇਹਨਾਂ ਨੂੰ ਸਲੂਟ ਆ। ਇਹ ਲੋਕਾਂ ਦੇ ਵਿੱਚ ਰੱਬ ਵਸਦਾ ਵਾ। ਇਹੀ ਵੈਸਟ ਵਾਲਿਆਂ ਨੇ ਨੀਟੂ ਸ਼ਟਰਾਂ ਨੂੰ ਜਿਤਾਤਾ ਵਾ, ਅੱਜ ਦਿਖਾ ਦਿੱਤਾ ਵਾ ਵੀ ਜਿੱਤ ਹੋਵੇ ਹਾਰ ਹੋਵੇ ਉਹ ਰੱਬ ਦੀ ਮਰਜ਼ੀ ਆ, ਪਰ ਨੀਟੂ ਸ਼ਟਰਾਂ ਵਾਲਾ ਇਹਨਾਂ ਦਾ ਪਿਆਰ ਨਾਲ ਖੜਾ ਵਾ। ਨਾ ਪੈਸਾ ਵਾ ਨੀਟੂ ਸ਼ਟਰਾਂ ਕੋਲ, ਨਾ ਦਾਰੂ ਵੰਡੀ ਆ। ਇਹਨਾਂ ਨੇ ਦਾਰੂ ਵੀ ਵੰਡੀ ਆ, ਪੈਸੇ ਵੰਡੇ, ਰਾਸ਼ਨ ਵੰਡਿਆ, ਉਹ ਸਾਰਾ ਬੇਕਾਰ ਗਿਆ ਇਹਨਾਂ ਦਾ।
ਤੁਸੀਂ ਹਾਸੇ ਵੰਡਣੇ ਆ, ਦੇਖੋ।
ਧੰਨਵਾਦ ਜੀ, ਮਿਹਰਬਾਨੀ ਜੀ।
ਜਿੰਦਾਬਾਦ, ਜਿੰਦਾਬਾਦ। ਤੁਸੀਂ ਹਾਸੇ ਵੰਡ ਰਹੇ ਹੋ ਜੀ।
ਦੇਖ ਲਓ ਤੁਹਾਡੇ ਸਾਹਮਣੇ।
ਕੀ ਲੱਗਦਾ ਕਿੰਨੀਆਂ ਵੋਟਾਂ ਮਿਲਣਗੀਆਂ ਇਸ ਵਾਰ ਲੁਧਿਆਣਾ ਸ਼ਹਿਰ ਦੇ ਵਿੱਚ?
ਇਸ ਤੋਂ 25,000 ਪਲੱਸ ਵੋਟਾਂ ਤੋਂ ਜਿੱਤੂਗਾ ਜੀ ਮੈਂ। ਸਭ ਹਾਰ ਗਏ ਆ।
ਤੇ ਕਿਧਰੇ ਇਹ ਤਾਂ ਨਹੀਂ ਹੋਊਗਾ ਨੀਟੂ ਸ਼ਟਰਾਂ ਵਾਲਾ ਇੱਕ ਵਾਰ ਫਿਰ ਤੋਂ ਚੋਣਾਂ ਦੇ ਨਤੀਜੇ ਆਉਣ ਵਾਲੇ ਦਿਨ ਰੋਂਦਾ ਹੋਇਆ ਨਜ਼ਰ ਆਏਗਾ, ਜਿਵੇਂ ਨੀਟੂ ਸ਼ਟਰਾਂ ਵਾਲੇ ਦੀ ਇੱਕ ਵੀਡੀਓ ਪਹਿਲਾਂ ਬੜੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਨੀਟੂ ਸ਼ਟਰਾਂ ਵਾਲਾ ਦਾ ਕਹਿਣਾ ਸੀ ਮੇਰੇ ਘਰਦਿਆਂ ਨੇ ਵੀ ਮੈਨੂੰ ਵੋਟ ਨਹੀਂ ਪਾਈ।
ਦੇਖੋ, ਇਹ ਸਭ ਪਿਆਰ ਆ। ਹੁਣ ਰੋਣ ਵਾਲਾ ਦਿਨ ਇਹਨਾਂ ਦੇ ਆਏ ਆ, ਹੁਣ ਸਾਡੇ ਦਿਨ ਆ ਜਿੱਤਣ ਦੇ, ਇਹਨਾਂ ਦੇ ਰੋਣ ਦੇ ਆਏ ਵੱਡੀਆਂ ਵੱਡੀਆਂ ਪਾਰਟੀਆਂ ਵਾਲੇ ਦੇ।
ਚਲੋ ਜੇ ਜਿੱਤ ਵੀ ਜਾਂਦੇ ਹੋ ਮੰਨ ਕੇ ਚੱਲੋ, ਤਾਂ ਕੀ ਕਰੋਗੇ ਕੀ ਲੁਧਿਆਣੇ ਵਾਸਤੇ?
ਮੈਂ ਗੰਦਾ ਨਾਲਾ ਸਾਫ਼ ਕਰਾਉਂਗਾ, ਮਹਿੰਗਾਈ ਘੱਟ ਕਰਾਉਂਗਾ, ਕਾਨੂੰਨ ਪ੍ਰਸ਼ਾਸਨ ਨੂੰ ਵੱਧ ਤੋਂ ਵੱਧ ਕਾਨੂੰਨ ਨੂੰ ਜਿਹੜਾ ਨਸ਼ੇ ਨੁਸ਼ੇ ਵੇਚਦਾ ਨੂੰ ਫੜਾਉਂਗਾ, ਇਹਨਾਂ ਨੂੰ ਅੰਦਰ ਕਰਾਉਂਗਾ, ਸਖਤ ਤੋਂ ਸਖਤ ਕਾਰਵਾਈ ਹੋਊਗੀ। ਕੋਈ ਧੀ ਭੈਣ ਨੂੰ ਛੇੜੇਗਾ ਨਹੀਂ, ਕਿਉਂਕਿ ਇੱਕ ਆਟੋ ਵਾਲੇ ਨੇ ਪਿਛਲੇ ਇੱਕ ਕੁੜੀ ਨੂੰ ਛੇੜਿਆ ਔਰ ਰਿਪੋਰਟ ਲਿਖੀ ਪਈ ਆ। ਗਲਤੀ ਬੰਦਾ ਇੱਕ ਕਰਦਾ ਵਾ, ਸਾਰੇ ਆਟੋ ਵਾਲੇ ਵਿਚਾਰੇ ਬਦਨਾਮ ਹੁੰਦੇ। ਮਿਹਨਤੀ ਇਨਸਾਨ ਆਟੋ ਵਾਲੇ, ਆਟੋ ਵਾਲੇ ਬਹੁਤ ਘੈਂਟ ਇਨਸਾਨ ਆ, ਉਹਨਾਂ ਦਾ ਪਿਆਰ ਆ ਤੇ ਆਪਾਂ ਉਹਨਾਂ ਆਟੋ ਵਾਲੇ ਭਰਾਵਾਂ ਨਾਲ, ਜਿਹੜਾ ਬੰਦਾ ਗਲਤ ਬੰਦਾ ਉਹਨੂੰ ਫੜਾਂਗੇ ਬਸ ਆਪਾਂ।
ਪ੍ਰਚਾਰ ਕਦੋਂ ਤੱਕ ਕਰ ਰਹੇ ਹੋ?
ਔਰ ਬੱਸਾਂ ਵਾਲਿਆਂ ਨੂੰ ਪੱਕਾ ਕਰੋ, ਕਨੈਕਟਰਾਂ ਨੂੰ ਪੱਕਾ ਕਰੋ। ਕਨੈਕਟਰਾਂ ਨੂੰ ਵੀ ਪੱਕਾ ਕੀਤਾ, ਸਾਡੇ ਬੱਸਾਂ ਵਾਲਿਆਂ ਨੂੰ ਵੀ ਪੱਕਾ ਕੀਤਾ। ਇਹ ਭਗਵੰਤ ਮਾਨ ਨੇ ਕੀ ਕਰਨਾ ਹੈਗਾ?
ਭਾਜੀ।
600 ਪ੍ਰੋਫੈਸਰ ਦੀ ਨੌਕਰੀ ਖਾਲੀ ਆ, ਉੱਥੇ ਬੰਦਾ ਕੋਈ ਨਹੀਂ ਪੱਕਾ ਕੀਤਾ। ਪੁਲਿਸ ਮੁਲਾਜ਼ਮਾਂ ਦੀ ਜਿਹੜਾ ਫੰਡ ਬੋਨਸ ਆ, ਉਹ ਖਾ ਗਏ ਸਰਕਾਰ ਗਵਰਨਮੈਂਟ। ਇਹਨਾਂ ਨੂੰ ਕਹਿਣਾ ਚਾਹੁੰਦਾ, ਕਿਉਂ ਨਹੀਂ ਦਿੰਦੇ ਪੁਲਿਸ ਮੁਲਾਜ਼ਮਾਂ ਨੂੰ? ਕਿਉਂ ਨਹੀਂ ਸਰਕਾਰੀ ਮਹਿਕਮੇ ਨੂੰ ਦਿੰਦੇ ਕੁਛ? ਉਹ ਦੇਖੋ ਬੱਸਾਂ ਵਾਲੇ ਰੋਂਦੇ ਪਏ ਆ, ਸਰਕਾਰੀ ਬੱਸਾਂ ਵਾਲੇ ਇਹਨਾਂ ਦੀ ਜਾਨ ਨੂੰ ਰੋਂਦੇ ਪਏ ਆ। ਅੱਜ ਇਹਨਾਂ ਰੋਂਦੇ ਪਏ ਆ, ਕੱਲ ਇਹਨਾਂ ਦੇ ਹਾਲਾਤ ਦੇਖੋ ਕਿੱਦਾਂ ਮਾੜੇ ਹੋਣੇ ਆ। ਅੱਜ ਭਗਵੰਤ ਮਾਨ ਕਿਸੇ ਨੂੰ ਨਹੀਂ ਮਿਲਦਾ ਪਿਆ, ਕੱਲ ਨੂੰ ਭਗਵੰਤ ਮਾਨ ਨੇ ਦੁਨੀਆ ਨੂੰ ਨਹੀਂ ਮਿਲਣਾ। ਦੁਨੀਆ ਨੇ ਕਹਿਣਾ ਸੀ ਭਗਵੰਤ ਮਾਨ ਕੌਣ ਹੈ ਜੀ। ਇਸ ਕਰਕੇ ਅਸੀਂ ਆ ਦੇਖ ਲਓ, ਉਹ ਕਹਿ ਗਿਆ।
ਕੀ ਕਹਿ ਕੇ ਕੀ ਗਏ ਨੇ? ਕੀ ਕਹਿ ਕੇ ਗਏ?
ਉਹ ਕਹਿੰਦਾ ਤੈਨੂੰ ਵੋਟ ਆ ਬਸ।
ਜਿਹੜੀ ਗੱਲ ਲੋਕ ਕਰ ਰਹੇ ਨੇ ਕਿ ਦਿਖਾਣਗੇ ਵੀ।
ਧੰਨਵਾਦ ਜੀ। ਉਹ ਦੇਖੋ ਦਿਲਾਂ ਦੇ ਵਿੱਚ ਉਹ ਇੱਕ ਦੂਜੇ ਨੂੰ ਫੋਨ ਕਰਕੇ ਕਹਿੰਦੇ ਵੋਟ ਪਾਓ, ਵੋਟ ਪਾਓ, ਸਪੋਰਟ ਕਰੋ, ਵੋਟ ਪਾਓ। ਹੁਣ ਆਣਗੇ ਆਪੇ ਲੋਕ।
ਨਾਲ ਲੋਕ ਤੁਰ ਰਹੇ ਨੇ। ਜਦੋਂ ਚੋਣ ਪ੍ਰਚਾਰ ਕਿਵੇਂ ਕਰ ਰਹੇ ਹੋ? ਤੁਹਾਡੇ ਲੁਧਿਆਣਾ ਸ਼ਹਿਰ ਦੇ ਵਿੱਚ ਕਿਤੇ ਕੋਈ ਬੋਰਡ ਲੱਗਾ ਤਾਂ ਦੇਖਿਆ ਨਹੀਂ ਤੁਹਾਡਾ।
ਅੱਖਾਂ ਤੋਂ ਦੇਖੋ, ਸਾਡੇ ਕੋਲ ਪੈਸੇ ਹੈ ਨਹੀਂਗੇ, ਪਰ ਇਹ ਗੱਲ ਆ ਕਿ ਲੁਧਿਆਣੇ ਵਾਲਿਆਂ ਦਾ ਪਿਆਰ ਹੀ ਬਹੁਤ ਸੱਚਾ ਵਾ। ਬਸ ਇਹਨਾਂ ਦਾ ਪਿਆਰ ਔਰ ਵੈਸਟ ਵਾਲਿਆਂ ਨੇ ਸਾਨੂੰ ਜਿੱਤ, ਉਹ ਦੇਖੋ, ਉਧਰ ਦੇਖੋ ਜਿੱਤ ਦਾ ਨਿਸ਼ਾਨ, ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਨਾਲ, ਦੂਜੇ ਵਾਰ ਖੰਡੇ ਨਾਲ। ਉਹ ਦੇਖੋ ਜਿੱਤ ਦੇ ਨਿਸ਼ਾਨ ਹੈ ਸਾਡੇ ਆ ਸਾਰੇ। ਤੁਸੀਂ ਐਵੇਂ ਨਹੀਂ ਦੇਖ ਰਹੇ ਰੋਕ ਰਹੇ, ਇਹ ਵੱਡੇ ਵੱਡੇ ਲੀਡਰ ਖੜੇ ਹੋ ਜਾਣ, ਲੋਕੀ ਦੇਖਦੇ ਨਹੀਂ ਇਹਨਾਂ ਨੂੰ, ਇਹਨਾਂ ਨੂੰ ਨਾ ਦੇਖਣੇ ਆ ਕਿਸੇ ਨੇ। ਔਰ ਇਹਨਾਂ ਨੇ ਸਾਨੂੰ ਵੋਟ ਹੀ ਪਾਣੀ ਆ, ਗਰੰਟੀ ਹੈ, ਲੱਖ ਲੱਖ ਰੁਪਇਆ ਲਾ ਲਓ ਸ਼ਰਤ, ਜਿੱਤੇ ਪਏ ਆ 25,000 ਵੋਟ ਪਲੱਸ। ਤੇ ਇਹਨਾਂ ਨੂੰ ਕਹਿ ਦੋ ਜਾ ਕੇ ਕਿ ਨੀਟੂ ਸ਼ਟਰਾਂ ਜਿੱਤ ਗਿਆ ਵਾ।
ਬਾਕੀ ਪਾਰਟੀਆਂ 35,000 ਤੋਂ ਵੱਧ ਵੋਟਾਂ ਦੀ ਲੀਡ ਦਾ ਦਾਅਵਾ ਕਰਦੀਆਂ ਨੇ।
ਉਹਨਾਂ ਨੂੰ ਕਹਿ ਦੋ ਕਿ ਤੁਸੀਂ ਹਾਰ ਗਏ ਹੋ ਤੇ ਤੁਸੀਂ ਜ਼ਮਾਨਤਾਂ ਜ਼ਬਤ ਹੋ ਗਿਆ। ਧੰਨਵਾਦ ਜੀ, ਮਿਹਰਬਾਨੀ ਜੀ। ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ, ਆਪਣੀ ਜ਼ਮਾਨਤਾਂ ਬਚਾ ਲਓ ਜਾ ਕੇ। ਜੇ ਕੁਝ ਹੋਰ ਵੀ ਵੰਡਣਾ ਵੰਡ ਦਿਓ, ਸ਼ਰਾਬ ਤੇ ਪੈਸੇ ਬਹੁਤ ਤੁਸੀਂ ਵੰਡਦੇ, ਰਾਸ਼ਨ ਵੀ ਵੰਡ ਦਿੱਤਾ ਵਾ। ਜੇ ਕੁਝ ਹੋਰ ਵੀ ਕੁਝ ਵੰਡਣਾ ਵਾ ਤੇ ਵੰਡ ਦਿਓ। ਔਰ ਇਹ ਸਾਡਾ ਭਰਾ ਕਲਾਕਾਰ ਵੀ ਆ ਗਿਆ ਵਾ। ਕਿਉਂ ਕਲਾਕਾਰ ਆ?
ਬਹੁਤ ਵਧੀਆ ਭਾਜੀ।
ਲਓ, ਸਾਡਾ ਭਰਾ ਕਲਾਕਾਰ ਵੀ ਆ ਗਿਆ ਇੱਥੇ ਔਰ ਬਹੁਤ ਸਪੋਰਟ। ਤੂੰ ਵੀ ਤੇ ਆ ਯਾਰ, ਆ ਵੀ ਬੰਦਾ ਐਕਟਰ ਆ, ਬਹੁਤ ਤਕੜਾ ਐਕਟਰ ਸਾਡਾ।
ਕੀ ਕਹਿਣਾ ਚਾਹੋਗੇ?
ਸਾਡੇ ਸਾਰੀ
ਦੇਖੋ ਜੀ, ਮਿਹਨਤ ਜਾਰੀ ਹੈ ਤੇ ਮੈਨੂੰ ਆਸ ਆ ਆਉਣ ਵਾਲੇ ਟਾਈਮ 'ਚ ਸਾਡੇ ਅੰਕਲ ਜੀ ਐਮਐਲਏ ਸਾਹਿਬ, ਐਮਐਲਏ
ਇੱਕ ਗਾਣਾ ਹੋ ਜਾਏ ਕੰਵਰ ਗਰੇਵਾਲ ਦੀ ਵਾਸਤੇ, ਕੰਵਰ ਗਰੇਵਾਲ ਦੀ ਛੱਡੋ, ਬਾਕੀ ਛੱਡੋ, ਕੰਵਰ ਗਰੇਵਾਲ ਦੇ।
ਕਨਵਰ ਗਰੇਵਾਲ ਜੀ।
ਹਾਂ ਹਾਂ, ਚਲੋ ਚਲੋ।
ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ, ਨਾ ਜਾਈ ਮਸਤਾਂ ਦੇ ਮਸਤ ਬਣਾ ਦੇਣਗੇ ਬੀਬਾ, ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ।
ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ। Thank you ਜੀ, ਮਿਹਰਬਾਨੀ, ਧੰਨਵਾਦ ਜੀ ਤੁਹਾਡਾ।
ਜੇ ਐਤਕੀ ਨੀਟੂ ਸ਼ਟਰਾਂ ਵਾਲਾ ਜਿੱਤਦਾ ਤਾਂ ਲੁਧਿਆਣੇ ਸ਼ਹਿਰ ਦੇ ਵਿੱਚ ਏਦਾਂ ਹੀ ਰੌਣਕਾਂ ਲੱਗਣਗੀਆਂ।
ਇਹ ਹਰ ਰੋਜ਼ ਰੌਣਕਾਂ ਲੱਗਣਗੀਆਂ ਜੀ, ਗਾਣੇ ਮਹਿਫਿਲਾਂ ਇੱਥੇ ਰੋਜ਼ ਬਣਨਗੀਆਂ। ਵੈਸਟ ਵਾਲਿਆਂ ਨੂੰ ਲੋਕੀ ਦੇਖਣ ਵਾਸਤੇ ਆਣਗੇ ਕਿ ਵੈਸਟ ਨੂੰ ਅਮਰੀਕਾ ਵਰਗਾ ਬਣਾ ਕੇ ਦਿਖਾਊਂਗਾ ਮੈਂ।
ਪਰ ਸਮੱਸਿਆਵਾਂ ਲੁਧਿਆਣਾ ਸ਼ਹਿਰ ਦੇ ਪੱਛਮੀ ਹਲਕੇ ਦੇ ਲੋਕਾਂ ਦੀਆਂ ਹੱਲ ਹੋਣਗੀਆਂ?
ਕਹਿੰਦੇ ਘਰ ਘਰ ਉੱਠੀ ਗੱਲ, ਨੀਟੂ ਸ਼ਟਰਾਂ ਵਾਲਾ ਕਰੇਗਾ ਵੱਡੇ ਵੱਡੇ ਮਸਲੇ ਹੱਲ। ਇੱਕ ਲੋਕਤੰਤਰ ਆ, ਜਿੱਦਾਂ ਕਿ ਲੋਕਾਂ ਨੇ ਆਮ ਆਦਮੀ ਨੂੰ ਵੋਟਾਂ ਪਾਈਆਂ ਸੀਗੀਆਂ, ਇਸ ਵਾਰੀ ਨੀਟੂ ਸ਼ਟਰਾਂ ਵਾਲੇ ਨੂੰ ਵੋਟਾਂ ਪਾ ਕੇ ਸਰਕਾਰਾਂ ਨੂੰ ਹਿਲਾ ਦਿਓ, ਪ੍ਰਸ਼ਾਸਨ ਨੂੰ ਦੱਸ ਦਿਓ, ਜਨਤਾ ਨੂੰ ਅਪੀਲ ਹੈ, ਇੱਕ ਇੱਕ ਵੋਟ ਮੇਰੀ ਝੋਲੀ 'ਚ ਪਾ ਦਿਓ। ਨਾ ਤੇ ਪੈਸੇ ਦਿੱਤੇ ਆ, ਸਾਰੀਆਂ ਵੋਟਾਂ ਹੀ ਆ, ਨਾ ਪੈਸੇ ਦਿੱਤੇ ਆ, ਨਾ ਦਾਰੂ ਵੰਡੀ ਆ ਤੇ ਨਾ ਕੁਛ ਆਪਾਂ ਵੰਡਿਆ ਵਾ। ਇਹ ਸਿਰਫ ਸੱਚ ਦੀਆਂ ਤੇ ਹੱਕ ਦੀਆਂ ਵੋਟਾਂ ਵਾ। ਅੱਜ ਇੱਥੋਂ ਲੈਣ ਆਇਆ ਔਰ ਲੀਡਰਾਂ ਕੋਲ ਤੁਹਾਡੇ ਹੱਕ ਖੋਹ ਕੇ ਲੈ ਕੇ ਆਵਾਂਗੇ, ਤੁਹਾਡੀ ਝੋਲੀ 'ਚ ਪਾਵਾਂਗੇ, ਕਸਮ ਖਾਂਦੇ ਇਸ ਚੀਜ਼ ਦੀ ਵੀ।
ਕੀ ਵਿਜ਼ਨ ਕੀ ਹੈ ਤੁਹਾਡਾ ਲੁਧਿਆਣੇ ਵਾਸਤੇ?
ਬੁੱਢਾ ਨਾਲਾ ਹਜੇ ਤੱਕ ਸਾਫ਼ ਨਹੀਂ ਹੋਇਆ, ਟੂਟੀਆਂ 'ਚ ਪਾਣੀ ਘੱਟ ਆਉਂਦਾ ਵਾ, ਬਿਜਲੀ ਦੀ ਸਮੱਸਿਆ ਲੁਧਿਆਣਾ ਸ਼ਹਿਰ 'ਚ ਬਹੁਤ ਵੱਡੀ ਸਮੱਸਿਆ ਵਾ ਕਿ ਜਿਹੜਾ ਕਿ ਟਰਾਂਸਫਾਰਮ ਝਮਾਕੇ ਮਾਰਦਾ ਵਾ ਔਰ ਸਰਕਾਰਾਂ ਨਹੀਂ ਸੁਣਦੀਆਂ। ਜੇ ਸਰਕਾਰਾਂ ਨਹੀਂ ਸੁਣਦੀਆਂ ਤੇ ਨੀਟੂ ਸ਼ਟਰਾਂ ਨੂੰ ਲੈ ਕੇ ਆਓ, ਸਾਰਿਆਂ ਨੂੰ ਸੁਣਵਾਏਗਾ। ਉਧਰ ਦੇਖੋ, ਸਰਦਾਰ ਸਾਹਿਬ ਵੀ ਦੇਖਦੇ ਪਏ ਜੀ।
ਨੀਟੂ ਜੀ, ਕਿਹੜੀ ਜਗ੍ਹਾ ਤੇ ਖੜੇ ਹੋਏ ਹੋ ਇਸ ਟਾਈਮ? ਕਿਹੜੀ ਜਗ੍ਹਾ ਤੇ ਖੜੇ ਹੋ?
ਇਸ ਟਾਈਮ ਲੁਧਿਆਣਾ ਡੀਸੀ ਆਫਿਸ ਸਾਹਮਣੇ ਖੜੇ ਆ ਜੀ ਔਰ ਇੱਥੇ ਕਚਹਿਰੀ ਵੀ ਪੈਂਦੀ ਵਿੱਚ, ਇਹਨਾਂ ਦੇ ਸਾਹਮਣੇ ਖੜੇ ਆ। ਉਹ ਦੇਖੋ, ਉਧਰ ਦੇਖੋ, ਝੰਡੇ ਭਾਵੇਂ ਆਮ ਆਦਮੀ ਦੇ ਆ, ਜਿੱਤ ਸਾਡੀ ਪੱਕੀ ਹੈ ਜੀ। ਇਹ ਜਾਣਾ ਦੱਸ ਦਿੰਦੇ ਆ, ਝੰਡੇ ਭਾਵੇਂ ਉਹਨਾਂ ਨੇ ਕਾਂਗਰਸ ਦੇ ਲਾਇਆ, ਜਿੱਤ ਸਾਡੀ ਪੱਕੀ ਆ ਜੀ।
ਜਿੱਤ ਕਿਵੇਂ ਪੱਕੀ ਹੈ? ਕਿਵੇਂ ਪੱਕੀ ਕਿਵੇਂ ਕਰਦੇ ਹੋ?
ਆਹ ਦੇਖੋ ਲੋਕੀ ਉਧਰ ਦੇਖੋ, ਉਧਰ ਦੇਖੋ, ਉਧਰ ਕੈਮਰਾ ਮਾਰੇ।
ਉਧਰ ਮਾੜਾ ਕੈਮਰਾ ਮਾਰੇ ਭਾਈ, ਮਾੜਾ ਕੈਮਰਾ ਮਾਰੋ ਮਾੜਾ।
ਮੈਂ ਇੱਕ ਵਾਰ ਕਹੂੰਗਾ ਕਿ ਕੈਮਰਾਮੈਨ ਨੂੰ ਦਿਖਾਇਆ ਜਾਵੇ। ਨੀਟੂ ਜੀ, ਇਹ ਸਿਰਫ ਹੱਥ ਜਿਹੜੇ ਮਾਰੇ ਜਾ ਰਹੇ, ਲੋਕ ਪਿਆਰ ਦੇਣਗੇ, ਚੋਣਾਂ ਦੇ ਵਿੱਚ ਵੋਟ ਵੀ ਪਾਣਗੇ।
ਇਹ ਸਾਰਾ ਸੱਚਾ ਪਿਆਰ ਹੈ ਜੀ। ਉਹ ਦੇਖੋ, ਉਧਰ ਦੇਖੋ, ਉਧਰ ਦੇਖੋ, ਉਧਰ ਦੇਖੋ, ਲਲਕਾਰੇ ਵੱਜਦੇ ਕਿ ਨਹੀਂ? ਲਲਕਾਰੇ ਵੱਜ ਰਹੇ ਨਾ ਜੀ। ਉਧਰ ਦੇਖੋ ਜੀ, ਆਹ ਦੇਖੋ ਜੀ। ਧੰਨਵਾਦ ਜੀ, ਬੜੀ ਮਿਹਰਬਾਨੀ ਜੀ।
ਇਹ ਪਿਆਰੇ ਆ ਤੁਹਾਡਾ ਜੀ।
ਓਕੇ ਜੀ, ਓਕੇ, ਧੰਨਵਾਦ ਜੀ, ਮਿਹਰਬਾਨੀ ਜੀ। ਮਾਨ ਸਾਹਿਬ ਜਿੰਦਾਬਾਦ, ਜਿੰਦਾਬਾਦ। ਦੇਖੋ ਜੀ, ਸਿੱਧੂ ਮੂਸੇ ਦਾ ਪਿੰਡ ਜ਼ਿੰਦਾਬਾਦ ਹੈ, ਜ਼ਿੰਦਾਬਾਦ ਹੈ। ਔਰ ਆਪਾਂ ਇਹ ਗੱਲ ਕਹਿਣਾ ਚਾਹੁੰਦੇ ਹਾਂ, ਲੋਕਤੰਤਰ ਹੈ ਇਹ, ਲੋਕਾਂ ਦੀਆਂ ਵੋਟਾਂ ਨੀਟੂ ਸ਼ਟਰਾਂ ਵਾਲੇ ਝੋਲੀ। ਵੋਟ ਫੋਰ
ਨੀਟੂ ਭਾਈ।
ਇਹ ਇੱਕ ਲਲਕਾਰਾ ਵਾ। ਇਹ ਸਰਕਾਰਾਂ ਅੱਜ ਆਵਾਜ਼ ਸੁਣਨਗੀਆਂ, ਇਹ ਸਰਕਾਰਾਂ ਅੱਜ ਆਵਾਜ਼ ਸੁਣਨਗੀਆਂ ਮੇਰੀਆਂ ਕਿ ਆ ਸੱਚਾਈਆਂ ਦੀ ਵੋਟਾਂ ਜਿੰਨੀਆਂ ਖੜੀਆਂ, ਸਾਰੀਆਂ ਹੱਕ ਸੱਚ ਦੀਆਂ ਵੋਟਾਂ ਪੈ ਰਹੀਆਂ ਵਾ। ਇੱਥੇ ਕੋਈ ਪੈਸਾ ਨਹੀਂ ਵੰਡਿਆ ਗਿਆ, ਕੋਈ ਦਾਰੂ ਨਹੀਂ ਵੰਡੀ ਗਈ, ਸਿਰਫ ਇਹ ਲੋਕਾਂ ਦਾ ਪਿਆਰ ਹੈ। ਔਰ ਲੋਕੀ ਧੰਨਵਾਦ ਲੋਕਾਂ ਦਾ ਮੈਂ ਕਰਦਾ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਜਿਹੜਾ ਲੋਕੀ ਵੋਟਾਂ ਪਾ ਰਹੇ ਆ ਜੀ।
ਸ਼ਟਰਾਂ ਦਾ ਕੰਮ ਖਤਮ ਹੋ ਗਿਆ ਜਿਹੜਾ ਚੋਣਾਂ ਦੇ ਵਿੱਚ ਆਣਾ ਪੈ ਗਿਆ?
ਦੇਖੋ ਜੀ, ਸ਼ਟਰਾਂ ਦਾ ਕੰਮ ਤੇ ਲੀਡਰਾਂ ਨੇ ਸਾਡਾ ਪਹਿਲਾਂ ਹੀ ਖੋਹ ਲਿਆ। ਇਹਨਾਂ ਨੇ ਕਾਰੋਬਾਰ ਕੋਈ ਨਹੀਂ ਲੈਣ ਦਿੱਤਾ। ਹਰ ਇੱਕ ਬੰਦਾ ਵਿਹਲਾ ਵਾ, ਕਾਰਪੈਂਟਰ, ਮਜ਼ਦੂਰ, ਮਿਸਤਰੀ, ਪਲੰਬਰ, ਰਾਜਗੀਰੀ, ਤਰਖਾਨ, ਸਾਰੇ ਇਹਨਾਂ ਨੇ ਵਿਹਲੇ ਕਰ ਦਿੱਤੇ ਆ। ਹੁਣ ਆਪਾਂ ਉਹ ਕੰਮ ਤੇ ਲਾਉਣੇ। ਉਧਰ ਦੇਖੋ ਮਾਰਾ, ਉਧਰ ਮਾਰਾ ਕੈਮਰਾ ਘੁਮਾਓ, ਘੁਮਾਓ ਕੈਮਰਾ ਜਲਦੀ ਸਰ।
ਨੀਟੂ ਭਾਈ, ਨੀਟੂ ਭਾਈ।
ਦੇਖੋ ਜੀ, ਤੁਹਾਡੇ ਸਾਹਮਣੇ ਪਿਆਰ, ਇੰਨਾ ਪਿਆਰ ਸ਼ਾਇਦ ਮੇਰਾ ਖਿਆਲ ਆ ਬਈ ਪ੍ਰਧਾਨ ਮੰਤਰੀ ਸਾਡੇ ਨਰਿੰਦਰ ਮੋਦੀ ਸਾਹਿਬ ਨੂੰ ਨਹੀਂ ਮਿਲਦਾ, ਜਿੰਨਾ ਜਨਤਾ ਮੈਨੂੰ ਪਿਆਰ ਦੇ ਰਹੀ ਆ ਤੇ ਵੋਟ ਦੇ ਰਹੀ ਆ ਤੇ ਸਪੋਰਟ ਕਰ ਰਹੀ ਆ। ਮੈਂ ਕਹਿੰਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਵੀ ਫੇਲ ਆ ਸਾਡੇ ਸਾਹਮਣੇ।
ਨੀਟੂ ਜੀ, ਜਿਹੜੀ ਟੋਪੀ ਪਹਿਲਾਂ ਪਾਈ ਹੋਈ ਸੀ ਤੁਸੀਂ, ਨੰਬਰ ਦਿਖਾਉਂਦੇ ਸੀ, ਇੱਕ ਸ਼ਰਟ ਪਾਈ ਹੋਈ ਸੀ, ਟੀ-ਸ਼ਰਟ ਲੱਕੀ ਦੱਸਦੇ ਸੀ, ਉਹ ਹੁਣ ਲੱਕੀ ਸ਼ਰਟ ਕਿੱਥੇ ਹੈ, ਲੱਕੀ ਟੋਪੀ ਕਿੱਥੇ ਹੈ?
ਹਾਂਜੀ ਹਾਂਜੀ। ਨਹੀਂ, ਮੈਂ ਕਿਹਾ ਹੁਣ ਨਾ ਇੱਕ ਮੈਨੂੰ ਕਿ ਗਰਮੀ ਬਹੁਤ ਲੱਗਦੀ ਸੀ ਜੀ, ਉਹ ਗਰਮੀ ਨਾਲ ਮੈਂ ਬਿਮਾਰ ਹੋ ਗਿਆ ਤਾਂ ਪ੍ਰਚਾਰ ਨਹੀਂ ਹੋ ਸਕਿਆ। ਹੁਣ ਹਲਕਾ ਕੁੜਤਾ ਪਾਇਆ ਇਸ ਕਰਕੇ ਵੀ ਗਰਮੀ ਬਹੁਤ ਹੈ, ਕਿਉਂਕਿ ਅਸੀਂ ਕਿਹੜਾ ਨਾਲ ਏਸੀ ਗੱਡੀਆਂ ਲਈ ਫਿਰਦੇ ਆ, ਨਾ ਸਾਡੇ ਤੋਂ ਇੰਨੇ ਪੈਸੇ ਆ, ਕਿਉਂਕਿ ਜਿਨ੍ਹਾਂ ਤੋਂ ਜ਼ਿਆਦਾ ਪੈਸੇ ਆ ਹੁਣ ਉਹਨਾਂ ਦੇ ਮੂੰਹ ਤੋੜਨ ਵਾਸਤੇ ਨੀਟੂ ਸ਼ਟਰਾਂ ਵਾਲਾ ਆ ਗਿਆ ਵਾ ਤੇ ਵੋਟ ਸਾਰੀ ਨੀਟੂ ਸ਼ਟਰਾਂ ਨੂੰ ਜਾਏਗੀ ਤੇ ਐਤਕੀ ਵੱਡੀਆਂ ਵੱਡੀਆਂ ਸਰਕਾਰਾਂ ਹਿੱਲ ਕੇ ਦਿਖਾਣਗੀਆਂ ਕਿ ਮੋਦੀ ਸਰਕਾਰ ਵੀ ਹਿੱਲ ਜਾਏਗੀ, ਕਿਉਂਕਿ ਐਤਕੀ ਇੱਥੇ ਖੜਾ ਕੌਣ ਹੈ? Neetu Shatran Wala।
Neetu ਜੀ, ਸ਼ੁਰੂਆਤ ਕਿਵੇਂ ਹੋਈ ਸੀ ਚੋਣਾਂ ਦੇ ਵਿੱਚ?
ਉਧਰ ਦੇਖੋ, ਸ਼ੁਰੂਆਤ ਤੇ ਭਾਈ ਮਾੜਾ ਮਾਰੋ ਕੈਮਰਾ, ਉਹ ਦੇਖੋ, ਉਹ ਦੇਖੋ ਸਾਰੇ ਪਾਸੇ।
ਸਾਰੇ ਹੀ ਸਟੋਰੀਆਂ ਬਣਾ ਕੇ ਪਾ ਰਹੇ।
ਚੋਣਾਂ ਦੇ ਵਿੱਚ ਕਿੰਨੀ ਵਾਰ ਖੜੇ ਹੋਏ ਹੋ ਤੁਸੀਂ? ਕਿੰਨੀਆਂ?
ਚੋਣਾਂ ਵਿੱਚ ਮੈਂ 9 ਵਾਰੀ ਖੜਾ ਆਇਆ, 10ਵੀਂ ਵਾਰੀ ਜਿੱਤ ਕੇ ਦਿਖਾਊਂਗਾ। ਆਜੋ ਆਜੋ ਭਾਈ, ਆਜੋ, ਉੱਤੇ ਆਓ।
10ਵੀਂ ਵਾਰੀ ਜਿੱਤ ਕੇ ਦਿਖਾਓਗੇ। 9 ਵਾਰ ਹਾਰ ਦਾ ਕਾਰਨ ਕੀ ਰਿਹਾ?
ਹਾਂਜੀ, ਹਾਰ ਦਾ ਕਾਰਨ ਕਿ ਲੀਡਰ ਪੈਸੇ ਵੰਡ ਦਿੰਦੇ ਜ਼ਿਆਦਾ ਤੇ ਸਾਡੇ ਤੋਂ ਪੈਸੇ ਹੈ ਨਹੀਂਗੇ, ਤੇ ਸਾਡੇ ਤੋਂ ਸਿਰਫ ਪਿਆਰ ਆ ਜਾਂ ਹੌਸਲਾ ਵਾ, ਉਹ ਆਪਾਂ ਆਪਣਾ ਦੇ ਰਹੇ ਆ ਪਿਆਰ, ਜਨਤਾ ਨੂੰ ਪਿਆਰ ਦੇ ਰਹੇ ਆ, ਵੱਧ ਸਪੋਰਟ ਕਰ ਰਹੇ ਆ। ਪੂਰੀ ਦੇਖੋ ਲਾਈਨ ਪੂਰੀ ਲੱਗੀ ਹੋਈ ਆ ਜੀ, ਪੂਰੀ ਤਹਿ ਤੱਕ ਸ਼ੁਕਰਗੁਜ਼ਾਰ ਆ ਜੀ ਇਹਨਾਂ ਸਾਰਿਆਂ ਭਰਾਵਾਂ ਦੇ। ਉਹ ਸਾਰੇ ਵੀਡੀਓ ਬਣਾ ਬਣਾ ਕੇ ਜਾ ਰਹੇ ਜੀ ਇੱਥੋਂ। ਦੇਖੋ ਤੁਹਾਡੇ ਸਾਹਮਣੇ ਲਾਈਵ ਚੱਲ ਰਿਹਾ ਔਰ ਲੋਕੀ ਲਾਈਵ ਚੱਲ ਰਹੇ, ਲਾਈਵ ਕਰ ਰਹੇ, ਕੋਈ ਕਿਸੇ ਦਾ ਡਰ ਨਹੀਂ। ਉਹ ਦੇਖੋ, ਉਹ ਦੇਖੋ ਸਾਹਮਣੇ ਦੇਖੋ ਜੀ, ਪੂਰਾ ਇਹ ਪਿਆਰ ਆ, ਇਹ ਵੋਟ ਐਤਕੀ ਮੇਰੀ ਝੋਲੀ ਦੇ ਵਿੱਚ ਪੱਕੀ ਆ ਜੀ। ਇਹ ਇਹਨਾਂ ਦਾ ਪਿਆਰ ਸੱਚਾ ਪਿਆਰ ਆ ਜੀ।
ਇਹ ਕਿਧਰੇ ਵੀਡੀਓਜ਼ ਹੀ ਤਾਂ ਨਹੀਂ ਰਹਿ ਜਾਣਗੀਆਂ, ਵੋਟਾਂ ਦੇ ਵਿੱਚ ਤਬਦੀਲ ਹੋਣਗੀਆਂ?
ਇਹ ਸਾਰੀਆਂ ਵੋਟਾਂ ਹੀ ਆ ਜੀ, ਸਾਰੀਆਂ ਵੋਟਾਂ ਹੀ ਆ ਜੀ।
ਇਹ ਜਿੱਤ ਪੱਕੀ ਹੋ ਗਈ ਹੈ ਜੀ ਅੱਜ। ਵੱਡੀਆਂ ਵੱਡੀਆਂ ਸਰਕਾਰਾਂ ਸੁਣ ਲਓ, ਪਾਰਟੀਆਂ ਸੁਣ ਲਓ, ਤੁਹਾਡੇ ਝੰਡੇ ਡੰਡੇ ਇੱਥੇ ਲੱਗੇ ਰਹਿ ਜਾਣੇ ਆ, ਕਿਉਂਕਿ ਲੋਕਾਂ ਦਾ ਹੱਥ ਫੋਨ ਹੈ ਔਰ ਲੋਕ ਜਿਨ੍ਹਾਂ ਹੱਥ ਫੋਨ ਹੈ ਉਹਨਾਂ ਨੇ ਫੋਨ ਵਿੱਚ ਹੀ ਦੇਖਣਾ ਕਿਹੜਾ ਕਿਹੜਾ ਬੰਦਾ ਹੈਗਾ ਵਾ। ਔਰ ਨੀਟੂ ਸ਼ਟਰਾਂ ਵਾਲਾ, ਉਹਦੇ ਦੇਖੋ, ਉਧਰ ਦੇਖੋ, ਸਰਦਾਰ ਸਾਹਿਬ ਜਿੰਦਾਬਾਦ, ਸਰਦਾਰ ਸਾਹਿਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭਾਈ ਵਾਲਾ ਜਿੰਦਾ।
ਧੰਨਵਾਦ ਜੀ ਸਰਦਾਰ ਸਾਹਿਬ, ਜਿੰਦਾਬਾਦ।
ਨੀਟੂ ਭਾਜੀ ਲਈ ਤਾੜੀਆਂ।
ਨੀਟੂ ਜੀ, ਮੈਂ ਇੱਕ ਗੱਲ ਪੁੱਛਣਾ ਚਾਹੂੰਗਾ, ਵਿਧਾਨ ਸਭਾ ਹਲਕੇ ਕਿੰਨੇ ਨੇ ਲੁਧਿਆਣਾ ਸ਼ਹਿਰ ਦੇ ਵਿੱਚ?
ਜੀ। ਇਹ ਨਹੀਂ, ਇਹ ਛੱਡੋ, ਜਿੱਤ ਹਾਰ ਦਾ ਫੈਸਲਾ ਸੁਣੋ ਬਸ। ਜਿੱਤ ਗਏ ਨੀਟੂ ਸ਼ਟਰਾਂ, ਜਿੱਤ ਗਿਆ।
ਕਿਹੜੀਆਂ ਚੋਣਾਂ ਕਿਹੜੀਆਂ ਲੜ ਰਹੇ ਹੋ ਨੀਟੂ ਜੀ? ਚੋਣਾਂ ਕਿਹੜੀਆਂ ਲੜ ਰਹੇ ਹੋ ਇਸ ਵਾਰ? ਰਾਜ ਸਭਾ ਦੀਆਂ ਚੋਣਾਂ ਨੇ, ਲੋਕ ਸਭਾ ਦੀਆਂ ਨੇ, ਵਿਧਾਨ ਸਭਾ ਦੀਆਂ, ਕਿਹੜੀਆਂ ਨੇ ਇਹ?
ਇਹ ਦੇਖੋ, ਇਹ ਵਿਧਾਨ ਸਭਾ ਦੀਆਂ।
ਇਹ ਵਿਧਾਨ ਸਭਾ ਦੀਆਂ ਚੋਣਾਂ ਨੇ।
ਹਾਂਜੀ,
ਤਾਂ ਹਲਕਾ ਪੱਛਮੀ ਦੀ ਹੱਦ ਕਿੱਥੋਂ ਸ਼ੁਰੂ ਹੁੰਦੀ ਹੈ ਤੇ ਕਿੱਥੇ ਮੁੱਕਦੀ ਹੈ?
ਇਹ ਲੋਕਾਂ ਨੂੰ ਪਤਾ ਵਾ ਜਿਨ੍ਹਾਂ ਨੇ ਵੋਟਾਂ ਪਾਣੀਆਂ, ਇਹ ਉਹਨਾਂ ਨੇ ਆਪ ਹੀ ਦੱਸ ਦੇਣਾ ਸਾਨੂੰ, ਇੱਥੋਂ ਖਤਮ ਹੁੰਦੀ ਹੈ ਤੇ ਸ਼ੁਰੂ ਹੁੰਦੀ ਹੈ ਜੀ।
ਵੋਟਾਂ ਕਿੰਨੀਆਂ ਨੇ
ਵੋਟਾਂ 1,63,000 ਵੋਟ।
ਤੇ ਕਿੰਨੇ ਲੋਕਾਂ ਨੂੰ ਤੁਸੀਂ ਮਿਲ ਚੁੱਕੇ ਹੋ?
ਇਹ ਮੈਂ 50,000 ਲੋਕਾਂ ਨੂੰ ਮਿਲਿਆ ਜੀ ਬਸ, ਉਸ ਤੋਂ ਵੱਧ ਲੋਕਾਂ ਨੂੰ ਨਹੀਂ ਮਿਲ ਸਕਦਾ, ਟਾਈਮ ਬਹੁਤ ਘੱਟ ਆ ਜੀ।
ਟਾਈਮ ਘੱਟ ਹੈ।
ਟਾਈਮ ਸਰਕਾਰ ਹੀ ਦੇ ਰਹੀ ਸਾਨੂੰ, ਬਾਕੀ ਸਾਡੇ ਕੋਲ ਤਾਂ ਟਾਈਮ ਖੁੱਲ੍ਹਾ ਹੀ ਆ, ਅਸੀਂ ਤਾਂ ਵਿਹਲੇ ਹੀ ਆ।
ਤੇ ਟੱਕਰ ਕਿਹੜੀ ਪਾਰਟੀ ਦੇ ਨਾਲ ਮੰਨਦੇ ਹੋ?
ਟੱਕਰ ਸਾਰਿਆਂ ਨਾਲ ਆ। ਇਹ 13 ਜਣੇ ਇੱਕ ਪਾਸੇ, ਨੀਟੂ ਸ਼ਟਰ ਵਾਲਾ ਇਕੱਲਾ ਕਾਫੀ ਆ।
ਕਿੰਨੇ ਉਮੀਦਵਾਰ ਕਿੰਨੇ ਖੜੇ ਹੋਏ ਨੇ ਇਸ ਵਾਰ ਤੁਹਾਡੇ ਮੁਕਾਬਲੇ ਦੇ ਵਿੱਚ?
14 ਬੰਦੇ ਖੜੇ ਹੋਏ ਆ, ਨੀਟੂ 14ਵਾਂ ਬੰਦਾ ਵਾ, 13 ਬੰਦੇ ਆ। ਇਹ ਇਹਨਾਂ ਦੇ 13 13 ਹੀ ਆ ਬਸ, ਬਾਕੀ ਪਰਮਾਤਮਾ ਰੱਬ ਜਾਣੇ ਕੀ ਹੋਊਗਾ।
13 ਬੰਦੇ ਨੇ।
ਕਹਿੰਦੇ ਆ ਨਾ, ਕੀ ਬਣ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਇਹ 13 ਜਾਣੇ ਇੱਕ ਪਾਸੇ ਖੜੇ ਹੋ ਕੇ ਜ਼ੋਰ ਲਾ ਰਹੇ ਆ ਔਰ ਇਹਨਾਂ ਦੇ ਵਿੱਚ ਖੈਰ ਇਹਨਾਂ ਦੇ ਹੱਥ ਹਾਰ ਹੀ ਆਉਣੀ ਹੈ, ਜਿੱਤ ਇਹਨਾਂ ਦੇ ਹੱਥ ਕਦੀ ਨਹੀਂ ਆਉਣੀ ਹੁਣ। ਇਹ ਸੋਚ
ਲੁਧਿਆਣਾ ਸ਼ਹਿਰ ਦੇ ਵਿੱਚ ਚਾਰ ਸਿਆਸੀ ਪਾਰਟੀਆਂ ਜਿਨ੍ਹਾਂ ਨੇ ਰੋਡ ਸ਼ੋਅ ਕੱਢੇ ਜਾ ਰਹੇ ਆ, ਹਜ਼ਾਰਾਂ ਬੰਦੇ ਉਹਨਾਂ ਦੇ ਰੋਡ ਸ਼ੋਅ ਦੇ ਵਿੱਚ ਮੌਜੂਦ ਰਹਿ ਰਹੇ ਨੇ।
ਹਾਰ ਜਾਣੀਆਂ, ਹਾਰ ਜਾਣੇ
ਨੀਟੂ ਜੀ, ਤੁਹਾਡੇ ਨਾਲ ਕਿੰਨੇ ਬੰਦੇ ਨੇ?
ਹਜ਼ਾਰ, ਉਹ ਹਜ਼ਾਰਾਂ ਉਹ ਇੱਥੋਂ ਨਹੀਂ ਮੰਗਾਏ ਗਏ, ਕੋਈ ਬਰਨਾਲੇ, ਬਠਿੰਡੇ, ਲੁਧਿਆਣਾ, ਮੁਕਤਸਰ, ਮੋਗਾ, ਇੱਥੋਂ ਬੰਦੇ ਬੁਲਾਏ ਗਏ। ਲੁਧਿਆਣੇ ਦਾ ਬੰਦਾ ਹੀ ਕੋਈ ਨਹੀਂਗਾ, ਲੁਧਿਆਣੇ ਦਾ ਕੋਈ ਵੋਟਰ ਵੀ ਸਪੋਰਟਰ ਵੀ ਹੈ ਨਹੀਂਗਾ। ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਦੇਖੋ ਸਰਦਾਰ ਸਾਹਿਬ ਸਾਹਮਣੇ ਖੜੇ, ਉਹ ਗੱਡੀ ਵਿਚਾਰਾ ਰੋਕ ਲਈ ਮੇਰੇ ਸਾਹਮਣੇ। ਉਹ ਦੇਖੋ ਕੈਮਰਾ ਮਾਰਿਆ ਜਾਏ, ਉਹ ਦੇਖੋ ਜੀ,
ਸਾਰੇ ਹੀ ਰੋਕੇ ਜਾ ਰਹੇ ਨੇ ਜੀ, ਖੁਸ਼ ਹੋ ਕੇ ਜਾ ਰਹੇ ਨੇ ਨਾਲੇ ਬਹੁਤ ਵੱਡੀ ਗੱਲ।
ਨੀਟੂ ਜੀ,
ਇਹ ਸਾਨੂੰ ਦਾ ਪਿਆਰ ਹੈ ਜੀ ਤੇ ਆਪਾਂ ਅੱਜ ਖੜੇ ਇਹਨਾਂ ਦਾ ਪਿਆਰ ਲੈਣ ਵਾਸਤੇ।
ਤੁਸੀਂ ਦਾਰੂ ਭੁੱਕੀ ਨਹੀਂ, ਤੁਸੀਂ ਹਾਸੇ ਵੰਡਦੇ ਹੋ।
ਉਹ ਦੇਖੋ, ਉਹ ਦੇਖੋ ਸਾਹਮਣੇ, ਉਹ ਦੇਖੋ ਸਾਹਮਣੇ।
ਕਿੰਨੀ ਤਰੀਕ ਨੂੰ ਚੋਣਾਂ, ਕਿੰਨੀ ਤਰੀਕ ਨੂੰ ਹੋਣ ਜਾ ਰਹੀਆਂ ਨੇ?
ਚੋਣਾਂ 9 ਤੋਂ 19 ਤਰੀਕ ਨੂੰ ਹੋਣ ਜਾ ਰਹੀਆਂ ਔਰ ਰਿਜ਼ਲਟ ਬਹੁਤ ਵਧੀਆ ਵਾ। ਮੇਰੇ ਰਿਜ਼ਲਟ 23 ਤਰੀਕ ਨੂੰ ਆਏਗਾ ਔਰ ਮੇਰਾ ਨੰਬਰ ਵੀ 9 ਆ ਤੇ ਸ਼ਟਰ ਚੋ ਨਿਸ਼ਾਨ ਆ।
ਰਿਜ਼ਲਟ ਕਦੋਂ ਆਏਗਾ?
ਇੱਕ ਇੱਕ ਵੋਟ ਸ਼ਟਰ ਤੇ ਝੋਲੀ 'ਚ ਪਾ ਕੇ ਕਾਮਯਾਬ ਕਰੋ ਜੀ। ਬਹੁਤ ਬਹੁਤ ਧੰਨਵਾਦ ਹੋਗਾ ਤੁਹਾਡਾ ਜੀ। ਉਧਰ ਦੇਖੋ, ਉਧਰ ਦੇਖੋ, ਕੀ ਬਾਤ ਹੈ, ਕੀ ਬਾਤ।
ਪ੍ਰਚਾਰ ਕਦੋਂ ਤੱਕ ਕਰੋਗੇ ਨੀਟੂ ਜੀ? ਲੋਕ ਤਾਂ ਤੁਹਾਨੂੰ ਹੱਥ ਮਾਰ ਮਾਰ ਕੇ ਜਾ ਰਹੇ ਨੇ, ਸਭ ਤੁਹਾਨੂੰ ਬੁਲਾ ਕੇ ਜਾ ਰਹੇ ਨੇ।
ਸਲੂਟ ਆ ਜੀ, ਸਲੂਟ, ਸਲੂਟ ਆ ਜੀ। ਇਹਨਾਂ ਦੇ ਪਿਆਰ ਨੂੰ ਸਲੂਟ ਆ, ਇਹਨਾਂ ਨੂੰ ਸਲੂਟ ਆ। ਇਹ ਲੋਕਾਂ ਦੇ ਵਿੱਚ ਰੱਬ ਵਸਦਾ ਵਾ। ਇਹੀ ਵੈਸਟ ਵਾਲਿਆਂ ਨੇ ਨੀਟੂ ਸ਼ਟਰਾਂ ਨੂੰ ਜਿਤਾ ਦਿੱਤਾ ਵਾ, ਅੱਜ ਦਿਖਾ ਦਿੱਤਾ ਵਾ ਵੀ ਜਿੱਤ ਹੋਵੇ ਹਾਰ ਹੋਵੇ ਉਹ ਰੱਬ ਦੀ ਮਰਜ਼ੀ ਆ, ਪਰ ਨੀਟੂ ਸ਼ਟਰਾਂ ਵਾਲਾ ਇਹਨਾਂ ਦਾ ਪਿਆਰ ਨਾਲ ਖੜਾ ਵਾ। ਨਾ ਪੈਸਾ ਵਾ ਨੀਟੂ ਸ਼ਟਰਾਂ ਕੋਲ, ਨਾ ਦਾਰੂ ਵੰਡੀ ਆ। ਇਹਨਾਂ ਨੇ ਦਾਰੂ ਵੀ ਵੰਡੀ ਆ, ਪੈਸੇ ਵੰਡੇ, ਰਾਸ਼ਨ ਵੰਡਿਆ, ਉਹ ਸਾਰਾ ਬੇਕਾਰ ਗਿਆ ਇਹਨਾਂ ਦਾ।
ਤੁਸੀਂ ਹਾਸੇ ਵੰਡਣੇ ਆ, ਦੇਖੋ।
ਧੰਨਵਾਦ ਜੀ, ਮਿਹਰਬਾਨੀ ਜੀ।
ਜਿੰਦਾਬਾਦ,
ਦੇਖ ਲਓ ਤੁਹਾਡੇ ਸਾਹਮਣੇ।
ਤੁਸੀਂ ਹਾਸੇ ਵੰਡ ਰਹੇ ਹੋ ਜੀ।
ਕੀ ਲੱਗਦਾ ਕਿੰਨੀਆਂ ਵੋਟਾਂ ਮਿਲਣਗੀਆਂ ਇਸ ਵਾਰ ਲੁਧਿਆਣਾ ਸ਼ਹਿਰ ਦੇ ਵਿੱਚ?
ਇਸ ਤੋਂ 25,000 ਪਲੱਸ ਵੋਟਾਂ ਤੋਂ ਜਿੱਤੂਗਾ ਜੀ ਮੈਂ। ਸਭ ਹਾਰ ਗਏ ਆ।
ਤੇ ਕਿਧਰੇ ਇਹ ਤਾਂ ਨਹੀਂ ਹੋਊਗਾ Neetu Shatran Wala ਇੱਕ ਵਾਰ ਫਿਰ ਤੋਂ ਚੋਣਾਂ ਦੇ ਨਤੀਜੇ ਆਉਣ ਵਾਲੇ ਦਿਨ ਰੋਂਦਾ ਹੋਇਆ ਨਜ਼ਰ ਆਏਗਾ, ਜਿਵੇਂ Neetu Shatran Wala ਦੀ ਇੱਕ ਵੀਡੀਓ ਪਹਿਲਾਂ ਬੜੀ ਵਾਇਰਲ ਹੋਈ ਸੀ, ਜਿਸ ਦੇ ਵਿੱਚ Neetu Shatran Wala ਦਾ ਕਹਿਣਾ ਸੀ ਮੇਰੇ ਘਰਦਿਆਂ ਨੇ ਵੀ ਮੈਨੂੰ ਵੋਟ ਨਹੀਂ ਪਾਈ।
ਦੇਖੋ, ਇਹ ਸਭ ਪਿਆਰ ਆ। ਹੁਣ ਰੋਣ ਵਾਲਾ ਦਿਨ ਇਹਨਾਂ ਦੇ ਆਏ ਆ, ਹੁਣ ਸਾਡੇ ਦਿਨ ਆ ਜਿੱਤਣ ਦੇ, ਇਹਨਾਂ ਦੇ ਰੋਣ ਦੇ ਆਏ ਵੱਡੀਆਂ ਵੱਡੀਆਂ ਪਾਰਟੀਆਂ ਵਾਲੇ ਦੇ।
ਚਲੋ ਜੇ ਜਿੱਤ ਵੀ ਜਾਂਦੇ ਹੋ, ਮੰਨ ਕੇ ਚੱਲੋ, ਤਾਂ ਕੀ ਕਰੋਗੇ ਕੀ ਲੁਧਿਆਣੇ ਵਾਸਤੇ?
ਮੈਂ ਗੰਦਾ ਨਾਲਾ ਸਾਫ਼ ਕਰਾਉਂਗਾ, ਮਹਿੰਗਾਈ ਘੱਟ ਕਰਾਉਂਗਾ, ਕਾਨੂੰਨ ਪ੍ਰਸ਼ਾਸਨ ਨੂੰ ਵੱਧ ਤੋਂ ਵੱਧ ਕਾਨੂੰਨ ਨੂੰ ਜਿਹੜਾ ਨਸ਼ੇ ਨੁਸ਼ੇ ਵੇਚਦਾ ਨੂੰ ਫੜਾਉਂਗਾ, ਇਹਨਾਂ ਨੂੰ ਅੰਦਰ ਕਰਾਉਂਗਾ, ਸਖਤ ਤੋਂ ਸਖਤ ਕਾਰਵਾਈ ਹੋਊਗੀ। ਕੋਈ ਧੀ ਭੈਣ ਨੂੰ ਛੇੜੇਗਾ ਨਹੀਂ, ਕਿਉਂਕਿ ਇੱਕ ਆਟੋ ਵਾਲੇ ਨੇ ਪਿਛਲੇ ਇੱਕ ਕੁੜੀ ਨੂੰ ਛੇੜਿਆ ਔਰ ਰਿਪੋਰਟ ਲਿਖੀ ਪਈ ਆ। ਗਲਤੀ ਬੰਦਾ ਇੱਕ ਕਰਦਾ ਵਾ, ਸਾਰੇ ਆਟੋ ਵਾਲੇ ਵਿਚਾਰੇ ਬਦਨਾਮ ਹੁੰਦੇ। ਮਿਹਨਤੀ ਇਨਸਾਨ ਆਟੋ ਵਾਲੇ, ਆਟੋ ਵਾਲੇ ਬਹੁਤ ਘੈਂਟ ਇਨਸਾਨ ਆ, ਉਹਨਾਂ ਦਾ ਪਿਆਰ ਆ ਤੇ ਆਪਾਂ ਉਹਨਾਂ ਆਟੋ ਵਾਲਾ ਭਰਾਵਾਂ ਨਾਲ ਆ, ਜਿਹੜਾ ਬੰਦਾ ਗਲਤ ਬੰਦਾ ਉਹਨੂੰ ਫੜਾਂਗੇ ਬਸ ਆਪਾਂ।
ਪ੍ਰਚਾਰ ਕਦੋਂ ਤੱਕ ਕਰ ਰਹੇ ਹੋ?
ਔਰ ਬੱਸਾਂ ਵਾਲਿਆਂ ਨੂੰ ਪੱਕਾ ਕਰੋ, ਕਨੈਕਟਰਾਂ ਨੂੰ ਪੱਕਾ ਕਰੋ। ਕਨੈਕਟਰਾਂ ਨੂੰ ਵੀ ਪੱਕਾ ਕੀਤਾ, ਸਾਡੇ ਬੱਸਾਂ ਵਾਲਿਆਂ ਨੂੰ ਵੀ ਪੱਕਾ ਕੀਤਾ। ਤੇ ਭਗਵੰਤ ਮਾਨ ਨੇ ਕੀ ਕਰਨਾ ਹੈਗਾ? 600 ਪ੍ਰੋਫੈਸਰ ਦੀ ਨੌਕਰੀ ਖਾਲੀ ਆ, ਉੱਥੇ ਬੰਦਾ ਕੋਈ ਨਹੀਂ ਪੱਕਾ ਕੀਤਾ। ਪੁਲਿਸ ਮੁਲਾਜ਼ਮਾਂ ਦੀ ਜਿਹੜਾ ਫੰਡ ਬੋਨਸ ਆ, ਉਹ ਖਾ ਗਏ ਸਰਕਾਰ ਗਵਰਨਮੈਂਟ। ਇਹਨਾਂ ਨੂੰ ਕਹਿਣਾ ਚਾਹੁੰਦਾ, ਕਿਉਂ ਨਹੀਂ ਦਿੰਦੇ ਪੁਲਿਸ ਮੁਲਾਜ਼ਮਾਂ ਨੂੰ? ਕਿਉਂ ਨਹੀਂ ਸਰਕਾਰੀ ਮਹਿਕਮੇ ਨੂੰ ਦਿੰਦੇ ਕੁਛ? ਉਹ ਦੇਖੋ ਬੱਸਾਂ ਵਾਲੇ ਰੋਂਦੇ ਪਏ ਆ, ਸਰਕਾਰੀ ਬੱਸਾਂ ਵਾਲੇ ਇਹਨਾਂ ਦੀ ਜਾਨ ਨੂੰ ਰੋਂਦੇ ਪਏ ਆ। ਅੱਜ ਇਹਨਾਂ ਰੋਂਦੇ ਪਏ ਆ, ਕੱਲ ਇਹਨਾਂ ਦੇ ਹਾਲਾਤ ਦੇਖੋ ਕਿੱਦਾਂ ਮਾੜੇ ਹੋਣੇ ਆ। ਅੱਜ ਭਗਵੰਤ ਮਾਨ ਕਿਸੇ ਨੂੰ ਨਹੀਂ ਮਿਲਦਾ ਪਿਆ, ਕੱਲ ਨੂੰ ਭਗਵੰਤ ਮਾਨ ਨੇ ਦੁਨੀਆ ਨੂੰ ਨਹੀਂ ਮਿਲਣਾ। ਦੁਨੀਆ ਨੇ ਕਹਿਣਾ ਸੀ ਭਗਵੰਤ ਮਾਨ ਕੌਣ ਹੈ ਜੀ। ਇਸ ਕਰਕੇ ਅਸੀਂ ਆ ਦੇਖ ਲਓ, ਉਹ ਕਹਿ ਗਿਆ
ਕੀ ਕਹਿ ਕੇ ਕੀ ਗਏ ਨੇ, ਕੀ ਕਹਿ ਕੇ ਗਏ?
ਉਹ ਕਹਿੰਦਾ ਤੈਨੂੰ ਵੋਟ ਆ ਬਸ।
ਜਿਹੜੀ ਗੱਲ ਲੋਕ ਕਰ ਰਹੇ ਨੇ ਕਿ ਦਿਖਾਣਗੇ ਵੀ,
ਧੰਨਵਾਦ ਜੀ। ਉਹ ਦੇਖੋ ਦਿਲਾਂ ਦੇ ਵਿੱਚ ਉਹ ਇੱਕ ਦੂਜੇ ਨੂੰ ਫੋਨ ਕਰਕੇ ਕਹਿੰਦੇ ਵੋਟ ਪਾਓ, ਵੋਟ ਪਾਓ, ਸਪੋਰਟ ਕਰੋ, ਵੋਟ ਪਾਓ। ਹੁਣ ਆਣਗੇ ਆਪੇ ਲੋਕ।
ਨਾਲ ਲੋਕ ਤੁਰ ਰਹੇ ਨੇ। ਜਦੋਂ ਚੋਣ ਪ੍ਰਚਾਰ ਕਿਵੇਂ ਕਰ ਰਹੇ ਹੋ? ਤੁਹਾਡੇ ਲੁਧਿਆਣਾ ਸ਼ਹਿਰ ਦੇ ਵਿੱਚ ਕਿਤੇ ਕੋਈ ਬੋਰਡ ਲੱਗਾ ਤਾਂ ਦੇਖਿਆ ਨਹੀਂ ਤੁਹਾਡਾ।
ਅੱਖਾਂ ਤੋਂ ਦੇਖੋ ਸਾਡੇ ਕੋਲ ਪੈਸੇ ਹੈ ਨਹੀਂਗੇ, ਪਰ ਇਹ ਗੱਲ ਆ ਕਿ ਲੁਧਿਆਣੇ ਵਾਲਿਆਂ ਦਾ ਪਿਆਰ ਹੀ ਬਹੁਤ ਸੱਚਾ ਵਾ। ਬਸ ਇਹਨਾਂ ਦਾ ਪਿਆਰ ਔਰ ਬੈਸਟ ਵਾਲਿਆਂ ਨੇ ਸਾਨੂੰ ਜਿੱਤ। ਉਹ ਦੇਖੋ ਉਧਰ ਦੇਖੋ ਜਿੱਤ ਦਾ ਨਿਸ਼ਾਨ, ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਨਾਲ, ਦੂਜੇ ਵਾਰ ਖੰਡੇ ਨਾਲ। ਉਹ ਦੇਖੋ ਜਿੱਤ ਦੇ ਨਿਸ਼ਾਨ ਹੈ ਸਾਰੇ ਆ ਸਾਰੇ। ਤੁਸੀਂ ਐਵੇਂ ਨਹੀਂ ਦੇਖ ਰਹੇ ਰੋਕ ਰਹੇ, ਇਹ ਵੱਡੇ ਵੱਡੇ ਲੀਡਰ ਖੜੇ ਹੋ ਜਾਣ, ਲੋਕੀ ਦੇਖਦੇ ਨਹੀਂ ਇਹਨਾਂ ਨੂੰ, ਇਹਨਾਂ ਨੂੰ ਨਾ ਦੇਖਣੇ ਆ ਕਿਸੇ ਨੇ। ਔਰ ਇਹਨਾਂ ਨੇ ਸਾਨੂੰ ਵੋਟ ਹੀ ਪਾਣੀ ਆ, ਗਰੰਟੀ ਹੈ। ਲੱਖ ਲੱਖ ਰੁਪਇਆ ਲਾ ਲਓ ਸ਼ਰਤ, ਜਿੱਤੇ ਪਏ ਆ 25,000 ਵੋਟ ਪਲੱਸ। ਤੇ ਇਹਨਾਂ ਨੂੰ ਕਹਿ ਦੋ ਜਾ ਕੇ ਕਿ Neetu Shatran Wala ਜਿੱਤ ਗਿਆ ਵਾ।
ਬਾਕੀ ਪਾਰਟੀਆਂ 35,000 ਤੋਂ ਵੱਧ ਵੋਟਾਂ ਦੀ ਲੀਡ ਦਾ ਦਾਅਵਾ ਕਰਦੀਆਂ ਨੇ।
ਉਹਨਾਂ ਨੂੰ ਕਹਿ ਦੋ ਕਿ ਤੁਸੀਂ ਹਾਰ ਗਏ ਹੋ ਤੇ ਤੁਸੀਂ ਜ਼ਮਾਨਤਾਂ ਜ਼ਬਤ ਹੋ ਗਿਆ। ਧੰਨਵਾਦ ਜੀ, ਮਿਹਰਬਾਨੀ ਜੀ। ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋ ਗਿਆ, ਆਪਣੀ ਜ਼ਮਾਨਤਾਂ ਬਚਾ ਲਓ ਜਾ ਕੇ। ਜੇ ਕੁਝ ਹੋਰ ਵੀ ਵੰਡਣਾ ਵੰਡ ਦਿਓ, ਸ਼ਰਾਬ ਤੇ ਪੈਸੇ ਬਹੁਤ ਤੁਸੀਂ ਵੰਡਦੇ, ਰਾਸ਼ਨ ਵੀ ਵੰਡ ਦਿੱਤਾ ਵਾ। ਜੇ ਕੁਝ ਹੋਰ ਵੀ ਕੁਝ ਵੰਡਣਾ ਵਾ ਤੇ ਵੰਡ ਦਿਓ। ਔਰ ਇਹ ਸਾਡਾ ਭਰਾ ਕਲਾਕਾਰ ਵੀ ਆ ਗਿਆ ਵਾ। ਕਿਉਂ ਕਲਾਕਾਰ ਆ?
ਬਹੁਤ ਵਧੀਆ ਭਾਜੀ।
ਲਓ ਸਾਡਾ ਭਰਾ ਕਲਾਕਾਰ ਵੀ ਆ ਗਿਆ ਇੱਥੇ ਔਰ ਬਹੁਤ ਸਪੋਰਟ। ਤੂੰ ਵੀ ਤੇ ਆ ਯਾਰ, ਆ ਵੀ ਬੰਦਾ ਐਕਟਰ ਆ, ਬਹੁਤ ਤਕੜਾ ਐਕਟਰ ਸਾਡਾ।
ਕੀ ਕਹਿਣਾ ਚਾਹੋਗੇ?
ਦੇਖੋ ਜੀ, ਮਿਹਨਤ ਜਾਰੀ ਹੈ ਤੇ ਮੈਨੂੰ ਆਸ ਆ ਆਉਣ ਵਾਲੇ ਟਾਈਮ 'ਚ ਸਾਡੇ ਅੰਕਲ ਜੀ ਐਮਐਲਏ ਸਾਹਿਬ।
ਇੱਕ ਗਾਣਾ ਹੋ ਜਾਏ। ਕੰਵਰ ਗਰੇਵਾਲ ਦੀ ਬਾਤ ਹੈ, ਕੰਵਰ ਗਰੇਵਾਲ ਦੀ ਛੱਡੋ, ਬਾਕੀ ਛੱਡੋ, ਕੰਵਰ ਗਰੇਵਾਲ।
ਕੰਵਰ ਗਰੇਵਾਲ।
ਹਾਂ ਹਾਂ, ਚਲੋ ਚਲੋ।
ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ।
ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ। ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ।
ਕੀ ਬਾਤ ਹੈ ਜੀ, ਕੀ
thank you ਜੀ, ਮਿਹਰਬਾਨੀ, ਧੰਨਵਾਦ ਜੀ ਤੁਹਾਡਾ।
ਜੇ ਐਤਕੀ ਨੀਟੂ ਸ਼ਟਰਾਂ ਵਾਲਾ ਜਿੱਤਦਾ ਤਾਂ ਲੁਧਿਆਣੇ ਸ਼ਹਿਰ ਦੇ ਵਿੱਚ ਇਦਾਂ ਹੀ ਰੌਣਕਾਂ ਲੱਗਣਗੀਆਂ?
ਇਹ ਹਰ ਰੋਜ਼ ਰੌਣਕਾਂ ਲੱਗਣਗੀਆਂ ਜੀ, ਗਾਣੇ ਮਹਿਫਿਲਾਂ ਇੱਥੇ ਰੋਜ਼ ਬਣਨਗੀਆਂ। ਵੈਸਟ ਵਾਲਿਆਂ ਨੂੰ ਲੋਕੀ ਦੇਖਣ ਵਾਸਤੇ ਆਣਗੇ ਕਿ ਵੈਸਟ ਨੂੰ ਅਮਰੀਕਾ ਵਰਗਾ ਬਣਾ ਕੇ ਦਿਖਾਊਂਗਾ ਮੈਂ।
ਪਰ ਸਮੱਸਿਆਵਾਂ ਲੁਧਿਆਣਾ ਸ਼ਹਿਰ ਦੇ ਪੱਛਮੀ ਹਲਕੇ ਦੇ ਲੋਕਾਂ ਦੀਆਂ ਹੱਲ ਹੋਣਗੀਆਂ?
ਕਹਿੰਦੇ ਘਰ ਘਰ ਉੱਠੀ ਗੱਲ, ਨੀਟੂ ਸ਼ਟਰਾਂ ਵਾਲਾ ਕਰੇਗਾ ਵੱਡੇ ਵੱਡੇ ਮਸਲੇ ਹੱਲ। ਇੱਕ ਲੋਕਤੰਤਰ ਆ, ਜਿੱਦਾਂ ਕਿ ਲੋਕਾਂ ਨੇ ਆਮ ਆਦਮੀ ਨੂੰ ਵੋਟਾਂ ਪਾਈਆਂ ਸੀਗੀਆਂ, ਇਸ ਵਾਰੀ ਨੀਟੂ ਸ਼ਟਰਾਂ ਵਾਲੇ ਨੂੰ ਵੋਟਾਂ ਪਾ ਕੇ ਸਰਕਾਰਾਂ ਨੂੰ ਹਿਲਾ ਦਿਓ, ਪ੍ਰਸ਼ਾਸਨ ਨੂੰ ਦੱਸ ਦਿਓ, ਜਨਤਾ ਨੂੰ ਅਪੀਲ ਹੈ ਇੱਕ।